M N T News ਤੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ। ਸਾਥੀਓ, ਸਾਡਾ ਦੇਸ਼ ਅੱਜ ਸਾਡੇ ਦੇਸ਼ ਦਾ ਸੰਵਿਧਾਨ ਨੂੰ ਪੂਰੇ ਪਚੱਤਰ ਸਾਲ ਪਚੱਤਰਵੇਂ ਸਾਲ ਦੇ ਵਿੱਚ ਸਾਡਾ ਸੰਵਿਧਾਨ ਇਸ ਟਾਈਮ ਐਂਟਰ ਹੋ ਗਿਆ ਤੇ ਪੂਰਾ ਦੇਸ਼ ਸੰਵਿਧਾਨ ਦੀ ਪਚੱਤਰਵੀਂ ਵਰ੍ਹੇਗੰਢ ਮਨਾ ਰਿਹਾ ਹੈ। ਇਹਦੇ ਵਿੱਚ ਸਰਕਾਰ ਵੀ, ਭਾਰਤ ਦੀ ਸਰਕਾਰ ਵੀ ਇੱਕ ਪ੍ਰੋਗਰਾਮ ਲਿਖਿਆ ਸਰਕਾਰ ਨੇ ਵੀ, ਉਸ ਪ੍ਰੋਗਰਾਮ ਦਾ ਨਾਮ ਉਹਨਾਂ ਨੇ ਰੱਖਿਆ ਹਮਾਰਾ ਸੰਵਿਧਾਨ ਹਮਾਰਾ ਸਵਾਭਿਮਾਨ। ਸਰਕਾਰ ਵੀ ਆਪਣੇ ਵੱਲੋਂ ਮਨਾ ਰਹੀ ਹੈ, ਇਹਦੇ ਬਾਰੇ ਵੀ ਚਰਚਾ ਅੱਗੇ ਕਰਾਂਗੇ ਸਾਥੀਓ। ਲੇਕਿਨ ਪਹਿਲਾਂ ਮੈਂ ਇੱਕ ਗੱਲ ਕਰਨਾ ਚਾਹਾਂਗਾ ਕਿ ਜਦੋਂ ਦੇਸ਼ ਦਾ ਸੰਵਿਧਾਨ ਬਣਨਾ ਸੀ ਤੇ ਜਿਹੜੇ ਸਾਡੇ last British commander in chief ਹੈਗੇ ਸੀ ਸਰ ਫ੍ਰਾਂਸਿਸ, ਉਹ ਕਹਿੰਦੇ ਸੀ ਕਿ ਇੰਡੀਆ ਕਦੀ ਇੱਕ ਨੇਸ਼ਨ ਨਹੀਂ ਬਣ ਸਕਦਾ ਕਿਉਂਕਿ ਇੱਕ ਕੰਟੀਨੈਂਟ ਹੈਗਾ ਨੇਸ਼ਨਸ ਦਾ। ਇੱਥੋਂ ਦੀ ਸਿਚੁਏਸ਼ਨ, ਸੁਸਾਇਟੀ ਨੂੰ ਦੇਖ ਕੇ ਉਹਨਾਂ ਨੇ ਇਹ ਅੰਦਾਜ਼ਾ ਲਗਾਇਆ ਕਿ ਇਹ ਇੱਕ ਨੇਸ਼ਨ ਨਹੀਂ ਹੈਗਾ, ਇਹ ਅਲੱਗ-ਅਲੱਗ ਨੇਸ਼ਨਸ ਹੈਗੇ, ਹਰ ਇੱਕ ਜਾਤ ਇੱਕ ਨੇਸ਼ਨ ਹੈ, ਹਰ ਇੱਕ ਕਬੀਲਾ ਇੱਕ ਨੇਸ਼ਨ ਹੈ ਤੇ ਇਹ ਕਦੀ ਨੇਸ਼ਨ ਨਹੀਂ ਬਣ ਸਕਦਾ। ਪਰ ਦੇਖੋ, ਸਾਡਾ ਜਿਹੜਾ ਸੰਵਿਧਾਨ ਆ, ਇਹਨੇ ਪਚੱਤਰ ਸਾਲ ਆਪਣੇ ਲੰਘਾ ਕੇ ਇਹ ਸਾਬਿਤ ਕਰ ਦਿੱਤਾ ਕਿ ਇਸ ਦੇਸ਼ ਨੂੰ, ਇਸ ਦੇਸ਼ ਦੇ ਲੋਕਾਂ ਨੂੰ ਇੱਕ ਨੇਸ਼ਨ ਦੇ ਰੂਪ ਵਿੱਚ ਪਚੱਤਰ ਸਾਲ ਤੱਕ ਲੈ ਕੇ ਆ ਗਿਆ। ਅੱਜ ਲੋਕ ਇਹ ਚਰਚਾ ਕਰ ਰਹੇ ਆ ਪੂਰੀ ਦੁਨੀਆ ਦੇ ਵਿੱਚ ਕਿ ਭਾਰਤ ਇੱਕ ਵਰਲਡ ਪਾਵਰ ਵੀ ਬਣ ਸਕਦਾ ਜੇ ਸਹੀ ਤਰੀਕੇ ਨਾਲ ਸੰਵਿਧਾਨ ਲਾਗੂ ਹੋਵੇ। ਤੇ ਉਹ ਸਾਰਾ ਕੁਝ ਹੁੰਦਾ ਆ ਸੰਵਿਧਾਨ ਕਰਕੇ ਕਿ ਸੰਵਿਧਾਨ ਨੂੰ ਪਚੱਤਰ ਸਾਲ ਇਹ ਸਾਬਿਤ ਕਰ ਦਿੱਤਾ ਕਿ ਜਿਹੜੇ ਬ੍ਰਿਟਿਸ਼ ਲੋਕ ਇਹ ਗੱਲ ਕਹਿੰਦੇ ਸੀ ਕਿ ਇਹ India can not become a nation ਕਿਉਂਕਿ ਇਹ ਅਲੱਗ-ਅਲੱਗ ਨੇਸ਼ਨਸ ਦੇ ਨਾਲ ਕੰਟੀਨੈਂਟ ਹੈ, ਉਹ ਉਹਨਾਂ ਨੂੰ ਗਲਤ ਸਾਬਿਤ ਕਰਦੇ ਹੋਏ ਸੰਵਿਧਾਨ ਨੇ ਇਸ ਦੇਸ਼ ਨੂੰ ਇੱਕ ਨੇਸ਼ਨ ਦੇ ਰੂਪ ਵਿੱਚ ਖੜਾ ਕੀਤਾ। ਦੂਸਰਾ, ਜਦੋਂ ਸੰਵਿਧਾਨ ਸਾਡਾ ਬਣਿਆ ਸੀ, ਸੰਵਿਧਾਨ ਨਿਰਮਾਤਾ ਨੇ ਜਿਹੜੇ ਵੀ ਸਾਡੇ ਬਾਬਾ ਸਾਹਿਬ ਅੰਬੇਡਕਰ ਜਾਂ ਉਹਨਾਂ ਦੇ ਨਾਲ ਹੋਰ ਵੀ ਕੁਝ ਸ਼ਖਸੀਅਤਾਂ ਰਹੀਆਂ ਜਿਨ੍ਹਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਇਹ ਉਦੇਸ਼ ਉਦੇਸ਼ ਬਣਾਇਆ ਸੰਵਿਧਾਨ ਦਾ। ਸੰਵਿਧਾਨ ਦਾ ਜਿਹੜਾ ਸਭ ਤੋਂ ਵੱਡਾ ਉਦੇਸ਼ ਸੀ ਉਹ ਸਾਡੀ ਜਿਹੜੀ ਪ੍ਰੀਐਮਬਲ ਦੇ ਵਿੱਚ ਹੀ ਨਜ਼ਰ ਆਉਂਦਾ ਆ। ਪ੍ਰੀਐਮਬਲ 'ਚ ਸਭ ਤੋਂ ਵੱਡਾ ਉਦੇਸ਼ ਹੈਗਾ ਕਿ ਲਿਬਰਟੀ, ਇਕੁਐਲਿਟੀ, ਫਰਟਰਨਿਟੀ, ਕਿ ਆਜ਼ਾਦੀ, ਬਰਾਬਰੀ ਤੇ ਭਾਈਚਾਰਾ। ਸਭ ਤੋਂ ਵੱਡਾ ਉਦੇਸ਼ ਸੰਵਿਧਾਨ ਦਾ ਇਹੀ ਆ। ਹੁਣ ਇੱਥੇ ਸੰਵਿਧਾਨ ਇਹ ਸਵਾਲ ਪੈਦਾ ਹੁੰਦਾ ਵਾ ਕਿ ਜਦੋਂ ਪਚੱਤਰਵੀਂ ਵਰ੍ਹੇਗੰਢ ਮਨਾਉਂਦੇ ਆ ਤੇ ਮਨਾਉਣ ਨਾਲ ਸਾਡਾ ਇਹ ਮਤਲਬ ਨਹੀਂ ਹੁੰਦਾ ਕਿ ਅਸੀਂ ਕੋਈ ਕੋਈ ਮਤਲਬ ਕਿਸੇ ਤਰ੍ਹਾਂ ਦਾ ਸੈਲੀਬ੍ਰੇਸ਼ਨ ਕਰ ਲਿਆ ਘਰ 'ਚ ਦੀਪ, ਇਹਨੂੰ ਮਤਲਬ ਇੱਥੇ ਇੰਟਰੋਸਪੈਕਸ਼ਨ ਕਰਨੀ ਹੈ ਕਿ ਸੰਵਿਧਾਨ ਆਪਾਂ ਪਿੱਛੋਂ ਜਿੱਥੋਂ ਤੁਰੇ ਸੀ ਉੱਥੋਂ ਕਿੱਥੋਂ ਤੱਕ ਪਹੁੰਚੇ ਆ, ਹੋਰ ਅੱਗੇ ਕਿੱਦਾਂ ਜਾ ਸਕਦੇ, ਜੇ ਜਿੱਥੋਂ ਤੱਕ ਜਾਣਾ ਚਾਹੀਦਾ ਸੀ ਜੇ ਆਪਾਂ ਨਹੀਂ ਗਏ ਤੇ ਕਿਉਂ ਨਹੀਂ ਗਏ।
ਹੁਣ ਸਾਥੀਓ, ਇੱਥੇ ਇਹ ਸਵਾਲ ਪੈਦਾ ਹੁੰਦਾ ਕਿ ਜਿਹੜੇ ਸੰਵਿਧਾਨ ਨਿਰਮਾਤਾਵਾਂ ਨੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਿਹੜਾ ਇੱਕ ਟੀਚਾ ਰੱਖਿਆ ਸੀ ਇਕੁਐਲਿਟੀ, ਲਿਬਰਟੀ ਤੇ ਫਰਟਰਨਿਟੀ ਦਾ, ਹੁਣ ਉਹ ਆਪਾਂ ਦੇਖਦੇ ਹਾਂ ਕਿ ਕਿੰਨਾ ਕੁ ਪੂਰਾ ਹੋਇਆ ਵਾ। ਹੁਣ ਸਾਥੀਓ, ਜਦੋਂ ਬਰਾਬਰੀ ਦੀ ਗੱਲ ਕਰ ਲਈਏ ਤੇ ਅੱਜ ਵੀ ਆਪਾਂ ਦੇਖਦੇ ਹਾਂ ਕਿ ਬਰਾਬਰੀ ਅੱਜ ਵੀ ਰਾਜਸਥਾਨ ਦੇ ਵਿੱਚ ਇੱਕ ਸ਼ਾਦੀ ਹੁੰਦੀ ਆ, ਡਿਟੇਲ ਸਾਰਿਆਂ ਨੂੰ ਮਤਲਬ ਲਗਭਗ ਪਤਾ ਹੀ ਆ ਕਿ ਬਹੁਤ ਮਸ਼ਹੂਰ ਕੇਸ ਹੈ। ਇੱਕ ਆਈਪੀਐਸ ਅਫਸਰ ਦੀ ਸ਼ਾਦੀ ਹੁੰਦੀ ਤਾਂ ਉਹਨੂੰ ਪੁਲਿਸ ਫੋਰਸ ਬੁਲਾਣੀ ਪੈਂਦੀ ਆ। ਪੁਲਿਸ ਫੋਰਸ ਬੁਲਾ ਕੇ ਤੇ ਉਹਦੀ ਸਿਕਿਉਰਿਟੀ ਦੇ ਨਾਲ ਉਹ ਘੋੜੀ ਤੇ ਬਹਿੰਦਾ ਵਾ। ਦੇਸ਼ ਦਾ ਰਾਸ਼ਟਰਪਤੀ ਕਿਸੇ ਮੰਦਿਰ ਵਿੱਚ ਜਾਂਦਾ ਆ ਤੇ ਉਹਨੂੰ ਉੱਥੇ ਧੱਕੇ ਧੁੱਕੇ ਮਾਰ ਕੇ ਉਹਨੂੰ ਬੇਇੱਜ਼ਤ ਕੀਤਾ ਜਾਂਦਾ ਹੈ। ਫਿਰ ਪਬਲਿਕਲੀ ਇੱਕ ਹੁਣ ਇੱਕ ਅੱਜ ਕੱਲ੍ਹ ਵਾਇਰਲ ਹੋ ਰਹੀ ਹੈ ਜੀਤਨ ਰਾਮ ਮਾਂਝੀ ਦੀ, ਉਹ ਵੀ ਇੱਕ ਪਬਲਿਕਲੀ ਕਹਿ ਰਿਹਾ ਕਿ ਮੈਂ ਵੀ ਇੱਕ ਮੰਦਿਰ 'ਚ ਗਿਆ ਤੇ ਮੈਨੂੰ ਵੀ ਇਹਨਾਂ ਨੇ ਧੱਕੇ ਮਾਰ ਕੇ, ਮਤਲਬ ਮੇਰੇ ਜਾਣ ਤੋਂ ਬਾਅਦ, ਸੌਰੀ, ਮੇਰੇ ਜਾਣ ਤੋਂ ਬਾਅਦ ਮੰਦਿਰ ਧੋਤਾ ਗਿਆ। ਤਾਂ ਸਾਥੀਓ, ਅੱਜ ਵੀ ਜਿਹੜੀ ਸੰਵਿਧਾਨ ਦਾ ਟੀਚਾ ਮਿੱਥਿਆ ਸੀ ਸੰਵਿਧਾਨ ਦੇ ਜਿਹੜੇ ਨਿਰਮਾਤਾ ਨੇ ਕਿ ਇੱਕ ਬਰਾਬਰੀ ਇੱਕ ਲੈ ਕੇ ਆਣੀ, ਉਹ ਅੱਜ ਅੱਜ ਵੀ ਸਾਨੂੰ ਕਿਤੇ ਵੀ ਨਜ਼ਰ ਨਹੀਂ ਆ ਰਹੀ। ਨੋ ਡਾਊਟ ਕਿ ਸੰਵਿਧਾਨ ਨੇ ਸਾਡੇ ਦੇਸ਼ ਨੂੰ ਇੱਕ ਨੇਸ਼ਨ ਖੜਾ ਕਰਤਾ, ਅੱਜ ਤੱਕ ਟੁੱਟ ਨਹੀਂ ਪਾਇਆ ਦੇਸ਼ ਸਾਡਾ, ਕਿਉਂਕਿ ਸੰਵਿਧਾਨ ਦਾ ਢਾਂਚਾ ਹੀ ਇੱਦਾਂ ਦਾ ਬਣਿਆ ਦਾ ਵਾ ਕਿ ਇਸ ਨੂੰ ਜਿਹੜੇ ਸੰਵਿਧਾਨ ਦੇ ਵਿਰੋਧੀ ਚਾਹ ਕੇ ਵੀ ਤੋੜ ਪਾ ਨਹੀਂ ਤੋੜ ਨਹੀਂ ਪਾ ਰਹੇ, ਪਰ ਉਹ ਲਾਗੂ ਕਰਨ ਦੇ ਵਿੱਚ ਜਿਹੜੀ ਗੜਬੜਾਂ ਕਰ ਰਹੇ ਆ, ਇਹਨੂੰ ਲਾਗੂ ਹੋਣ ਨਹੀਂ ਦੇ ਰਹੇ। ਉਹ ਤੋਂ ਇਹ ਹੁੰਦਾ ਪਿਆ ਕਿ ਜਿਹੜਾ ਸੰਵਿਧਾਨ ਨਿਰਮਾਤਾਵਾਂ ਨੇ ਜਿਹੜਾ ਟੀਚਾ ਰੱਖਿਆ ਸੀ ਆਜ਼ਾਦੀ ਦਾ, ਬਰਾਬਰੀ ਦਾ ਤੇ ਭਾਈਚਾਰੇ ਦਾ, ਉਹ ਅੱਜ ਤੱਕ ਪੂਰਾ ਨਹੀਂ ਹੋ ਪਾਇਆ। ਹੁਣ ਸਾਥੀਓ, ਦੇਖਦੇ ਹਾਂ ਕਿ ਸੰਵਿਧਾਨ ਦੇ ਵਿੱਚ ਇੱਕ ਜਿੱਦਾਂ ਇੱਕ ਸਭ ਤੋਂ ਜਿਹੜਾ ਆਰਟੀਕਲ ਪੰਦਰਾਂ ਤੇ ਸੋਲਾਂ ਗੱਲ ਜਿਹਦੀ ਕਰਦਾ ਵਾ ਕਿ ਕਿਸੇ ਦੇ ਨਾਲ ਵੀ ਕਿਸੇ ਦੀ ਜਾਤੀ, ਧਰਮ ਤੇ ਉਹਦੀ ਜਿਹੜੀ ਪਲੇਸ ਆਫ ਬਰਥ ਦੇ ਹਿਸਾਬ ਨਾਲ ਕੋਈ ਵੀ ਆਪਾਂ ਭੇਦਭਾਵ ਨਹੀਂ ਕੀਤਾ ਜਾ ਸਕਦਾ। ਹੁਣ ਐਡੀ ਵੱਡੀ ਘਟਨਾ ਘਟੀ ਸਾਡੇ ਦੇਸ਼ ਵਿੱਚ, ਜਦੋਂ ਪਿੱਛੇ ਤੇ ਹੋਰ ਵੀ ਬੜੀਆਂ, ਮੈਂ ਤਾਜ਼ੀ ਦੀ ਗੱਲ ਕਰ ਰਿਹਾ ਕਿ ਦੋ ਹਜ਼ਾਰ ਉੱਨੀ ਵਿੱਚ ਇੱਕ ਐਕਟ ਪਾਸ ਹੁੰਦਾ ਵਾ, ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ। ਉਹਦੇ ਵਿੱਚ ਕਲੀਅਰ ਕੱਟ ਕਿਹਾ ਜਾਂਦਾ ਵਾ ਕਿ ਜਿਹੜੇ ਦੋ ਹਜ਼ਾਰ ਚੌਦਾਂ ਤੋਂ ਇੰਡੀਆ ਚ ਐਂਟਰ ਹੁੰਦੇ ਐਕਸੈਪਟ ਮੁਸਲਿਮ, ਉਹਨਾਂ ਨੂੰ ਨਾਗਰਿਕਤਾ ਦਿੱਤੀ ਜਾਏਗੀ। ਹੁਣ ਇੱਥੇ ਕਲੀਅਰਲੀ ਨਜ਼ਰ ਆਉਂਦਾ ਪਿਆ ਵਾ ਕਿ ਸਾਡੇ ਜਿਹੜੇ ਸੰਵਿਧਾਨ ਦਾ ਟੀਚਾ ਸੀ ਬਰਾਬਰੀ ਵਾਲਾ, ਭਾਈਚਾਰੇ ਵਾਲਾ, ਉਹ ਵਾਇਲੇਟ ਹੋ ਰਿਹਾ ਵਾ, ਉਹਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਪਰ ਦੇਸ਼ ਵਿੱਚ ਕੁਝ ਖਾਸ ਤਬਕੇ ਦੇ ਬਜਾਏ ਤੋਂ ਇਲਾਵਾ ਜ਼ਿਆਦਾ ਲੋਕਾਂ ਨੇ ਇਹਦੇ ਤੇ ਕੋਈ ਵਿਰੋਧ ਨਹੀਂ ਕੀਤਾ, ਕਿਉਂਕਿ ਲੋਕਾਂ ਨੂੰ ਇਹਦਾ, ਕਿਉਂਕਿ ਭਾਈਚਾਰਾ ਜਿਹੜਾ ਸੰਵਿਧਾਨ 'ਚ ਭਾਈਚਾਰੇ ਦੀ ਇੱਕ ਕਨਸੈਪਟ ਹੈਗਾ ਵਾ, ਉਹ ਲਾਗੂ ਨਹੀਂ ਕੀਤਾ ਉਸ ਜਿਹੜੇ ਸੰਵਿਧਾਨ ਲਾਗੂ ਕਰਨ ਵਾਲੇ ਲੋਕਾਂ ਨੇ। ਜੇ ਲਾਗੂ ਕੀਤਾ ਹੁੰਦਾ ਤੇ ਉਹ ਜਿਹੜੀ ਏਡੀ ਵੱਡੀ ਘਟਨਾ ਘਟੀ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਐਕਟ ਪਾਸ ਹੋਇਆ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ, ਤੇ ਉਹਦਾ ਦੁੱਖ ਦੂਜੇ ਸਮਾਜ ਨੂੰ ਵੀ ਹੋਣਾ ਚਾਹੀਦਾ ਸੀ ਕਿ ਵੀ ਉਹ ਵੀ ਤੇ ਸਾਡੇ ਦੇਸ਼ ਦੇ ਨਾਗਰਿਕ ਆ, ਉਹ ਵੀ ਵੋਟ ਪਾ ਕੇ ਸਰਕਾਰ ਬਣਾ ਰਹੇ ਆ, ਉਹ ਵੀ ਦੇਸ਼ ਦੀ ਉੱਨਤੀ ਦੇ ਵਿੱਚ, ਦੇਸ਼ ਦੇ ਵਿਕਾਸ ਦੇ ਵਿੱਚ ਓਨਾ ਹੀ ਯੋਗਦਾਨ ਪਾ ਰਹੇ ਜਿੰਨਾ ਦੂਜੇ ਪਾ ਰਹੇ ਆ।
ਉਸ ਤੋਂ ਬਾਅਦ ਇੱਕ ਐਂਟੀ ਕਨਵਰਸ਼ਨ ਲਾਅ ਬਣਦਾ ਜਿਹੜਾ ਯੂਪੀ ਵਿੱਚ ਵੀ ਤਾਜ਼ਾ ਹੀ, ਮੈਂ ਜ਼ਿਆਦਾ ਪੁਰਾਣੀ ਗੱਲਾਂ ਨਹੀਂ ਕਰ ਰਿਹਾ, ਤਾਜ਼ੀ ਦੋ ਹਜ਼ਾਰ ਇੱਕੀ ਦੇ ਵਿੱਚ ਬਣਦਾ ਵਾ ਯੂਪੀ ਦੇ ਵਿੱਚ, ਕਿ ਐਂਟੀ ਕਨਵਰਸ਼ਨ ਲਾਅ ਦੇ ਬਣਾ ਕੇ ਉਹਦੇ ਬਹਾਨੇ ਦੇ ਨਾਲ ਲੋਕ ਜਿਹੜੇ ਕਨਵਰਟ ਹੋ ਰਹੇ ਸੀ ਕ੍ਰਿਸਚੀਅਨਿਟੀ ਨੂੰ, ਕਿਉਂਕਿ ਧਾਰਮਿਕ ਧਾਰਮਿਕ ਆਜ਼ਾਦੀ ਹੈਗੀ ਹੈ, ਕੋਈ ਵੀ ਕਿਸੇ ਧਰਮ ਨੂੰ ਅਪਣਾ ਸਕਦਾ ਹੈ। ਆਰਟੀਕਲ ਸਾਡਾ ਸੰਵਿਧਾਨ ਦਾ ਪੱਚੀ ਕਹਿੰਦਾ ਕਿ ਤੁਸੀਂ ਕੋਈ ਵੀ ਧਰਮ ਆਪਣੀ ਮਰਜ਼ੀ ਦੇ ਨਾਲ, ਕੋਈ ਤੁਹਾਡੇ ਥੋਪਿਆ ਨਾ ਥੋਪਿਆ ਜਾ ਸਕਦਾ, ਨਾ ਜ਼ਬਰਦਸਤੀ ਕੁਝ ਵੀ ਕੀਤਾ ਜਾ ਸਕਦਾ। ਪਰ ਉਹ ਐਕਟ ਬਣਾ ਕੇ, ਜਿਹੜਾ ਕਿ ਸੰਵਿਧਾਨ ਦੇ ਅਗੇਂਸਟ ਬਣਾ ਕੇ, ਉਹਦੇ ਬਹਾਨੇ ਨਾਲ ਜਿਹੜੀ ਜਿਹੜੇ ਲੋਕ ਆਪਣੀ ਮਰਜ਼ੀ ਨਾਲ ਕਿਸੇ ਧਰਮ 'ਚ ਆਣਾ ਜਾਣਾ ਚਾਹੁੰਦੇ ਸੀ ਆਪਣੀ ਮਰਜ਼ੀ ਨਾਲ, ਉਹਦੀ ਆਜ਼ਾਦੀ ਨੂੰ ਵੀ ਖੋਹ ਕੇ ਸੰਵਿਧਾਨ ਦਾ ਇੱਕ ਇਹ ਜਿਹੜਾ ਮਤਲਬ ਬਹੁਤ ਕਿਹਨੂੰ ਕਹਿੰਦੇ ਆ, ਸੰਵਿਧਾਨ ਦੀ ਜਿਹੜੀ ਭਾਵਨਾਵਾਂ ਨੂੰ ਉਹਨਾਂ ਨੂੰ ਵਾਇਲੇਟ ਕੀਤਾ। ਉਸ ਤੋਂ ਬਾਅਦ ਜਨਾਬ ਜਿਹੜਾ ਇੱਕ ਫਰੀਡਮ ਆਫ ਐਕਸਪ੍ਰੈਸ਼ਨ ਹੈ ਕਿ ਦੇਖੋ ਸਮਾਜ ਵਿੱਚ ਆਜ਼ਾਦੀ ਦਾ ਮਤਲਬ ਇਹ ਵਾ ਕਿ ਤੁਸੀਂ ਆਪਣੀ ਆਜ਼ਾਦੀ ਨਾਲ ਗੱਲ ਤੇ ਕਹਿ ਕਹਿ ਸਕੋ, ਆਪਣੇ ਵਿਚਾਰਾਂ ਨੂੰ ਰੱਖ ਸਕੋ। ਹੁਣ ਉਹਨੂੰ ਵੀ ਉਸ ਚੀਜ਼ ਤੋਂ ਰੋਕਣ ਲਈ ਦੇਸ਼ ਦੇ ਵਿੱਚ ਜਿੱਦਾਂ ਕਈ ਕਈ ਵਾਰੀ ਇਹਨਾਂ ਨੇ ਕਾਮੇਡੀਅਨਸ ਦੇ ਉੱਤੇ ਹਮਲੇ ਕੀਤੇ, ਕਈ ਪੱਤਰਕਾਰਾਂ ਤੇ ਕੀਤੇ, ਉਹਨਾਂ ਦੇ ਉੱਤੇ ਯੂ ਏ ਪੀ ਏ ਵਰਗੇ ਐਕਟ ਲਗਾ ਕੇ ਉਹਨਾਂ ਦੀ ਜਿਹੜੀ ਜਿਹੜੀ freedom of freedom of expression ਸੀ, ਜਿਹੜਾ ਸੰਵਿਧਾਨ ਸਾਨੂੰ ਪਾਵਰ ਦਿੰਦਾ, ਸਾਨੂੰ ਅਧਿਕਾਰ ਦਿੰਦਾ ਵਾ, ਉਹਨੂੰ ਵੀ ਇਸ ਤਰੀਕੇ ਦੇ ਨਾਲ ਗੈਰ ਸੰਵਿਧਾਨਿਕ ਤਰੀਕੇ ਨਾਲ ਉਹਨੂੰ ਵੀ ਸਾਡੇ ਕੋਲ ਖੋਇਆ ਗਿਆ। ਸਾਡੀ ਇਦਾਂ ਦੀ ਕਈ ਗੱਲਾਂ ਹੈਗੀਆਂ ਵਾ ਜਿੱਥੋਂ ਇਹ ਪਤਾ ਲੱਗਦਾ ਕਿ ਜਿਹੜਾ ਸੰਵਿਧਾਨ ਨੇ ਇੱਕ ਟੀਚਾ ਬਣਾਇਆ ਸੀ ਬਰਾਬਰੀ ਦਾ, ਭਾਈਚਾਰੇ ਦਾ, ਆਜ਼ਾਦੀ ਦਾ, ਉਹ ਉਹਨੂੰ ਕੁਝ ਲੋਕ ਇਸ ਦੇਸ਼ ਦੇ ਵਿੱਚ, ਕੁਝ ਬ੍ਰਾਹਮਣਵਾਦੀ ਲੋਕ ਕਹਿ ਸਕਦੇ ਕਿ ਜਿਹੜੇ ਸੰਵਿਧਾਨ ਦੇ ਐਂਟੀ ਹੈ, ਉਹ ਲਾਗੂ ਨਹੀਂ ਹੋਣਾ ਹੋਣ ਦੇਣਾ ਚਾਹੁੰਦੇ। ਹੁਣ ਇੱਥੋਂ ਪਤਾ ਲੱਗਦਾ ਕਿ ਅਸੀਂ ਜਿੰਨਾ ਅੱਗੇ ਵਧਣਾ ਚਾਹੀਦਾ ਸੀ ਸਾਨੂੰ ਸੰਵਿਧਾਨ ਦੇ ਨਾਲ। ਔਰ ਅੱਜ ਅਮਰੀਕਾ ਤੇ ਚਾਈਨਾ ਦੀ ਜਿਹੜੀ ਤੁਸੀਂ ਤੁਸੀਂ ਮੀਡੀਆ ਵਿੱਚ ਇੱਕ ਚੀਜ਼ ਦੇਖੋਗੇ, ਅਮਰੀਕਾ ਦੀ ਲੜਾਈ ਜਾਂਦੀ ਚਾਈਨਾ ਦੇ ਨਾਲ। ਅਮਰੀਕਾ ਨੇ ਚੈਟ ਜੀਪੀਟੀ ਬਣਾਤਾ, ਉਹਦੇ ਅਗੇਂਸਟ ਚਾਈਨਾ ਨੇ ਬਣਾਤਾ ਡੀਪ ਸੀਕ ਬਣਾਤਾ। ਉਹਨਾਂ ਦੀ ਆਪਸ ਵਿੱਚ ਲੜਾਈ ਹੈਗੀ ਹੈ। ਹੁਣ ਉਹ ਦੋਨੇ ਪ੍ਰਗਤੀਸ਼ੀਲ ਦੇਸ਼ ਹੈ, ਬੜੇ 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 ਵੱਡੇ ਦੇਸ਼ ਹੈ, ਪਰ ਸਾਡੇ ਦੇਸ਼ ਦੀ ਲੜਾਈ ਹੈ। ਸਾਡਾ ਮੀਡੀਆ ਤੋਂ ਤੁਸੀਂ ਇੱਕ ਅੰਦਾਜ਼ਾ ਲਗਾਓਗੇ ਸਾਡੀ ਲੜਾਈ ਕਿਹਦੇ ਨਾਲ ਵਾ, ਸਾਨੂੰ ਕੰਪੈਰੀਜ਼ਨ ਕਿੰਨਾ ਕੀਤਾ ਜਾਂਦਾ, ਸਾਨੂੰ ਕੰਪੈਰੀਜ਼ਨ ਕੀਤਾ ਜਾਂਦਾ ਪਾਕਿਸਤਾਨ ਦੇ ਨਾਲ ਕਿ ਵੀ ਪਾਕਿਸਤਾਨ ਚ ਇਹ ਹੋ ਗਿਆ ਵਾ, ਸਾਡਾ ਇਹ ਕਰਤਾ, ਅਸੀਂ ਪਾਕਿਸਤਾਨ ਨੂੰ ਔਖਾ, ਮਤਲਬ ਇਦਾਂ ਦੀਆਂ ਬੇਤੁਕੀਆਂ ਜਿਹੀਆਂ ਬੇਮਤਲਬ ਦੀਆਂ ਗੱਲਾਂ ਕਰਕੇ ਮਤਲਬ ਕਿ ਸਾਡਾ ਕੋਈ ਦੇਸ਼ ਦਾ ਲੈਵਲ ਨਹੀਂ ਬਣ ਪਾ ਰਿਹਾ, ਕਿਉਂਕਿ ਸੰਵਿਧਾਨ ਨੂੰ ਜਿਹੜਾ ਮਿੱਥਾ ਜਿਹੜਾ ਟੀਚਾ ਮਿੱਥਿਆ ਸੀ ਉਹਨੂੰ ਅੱਜ ਤੱਕ ਲਾਗੂ ਨਹੀਂ ਕੀਤਾ ਸੰਵਿਧਾਨ ਨੂੰ ਜਿਹੜੇ ਲਾਗੂ ਕਰਨ ਵਾਲੇ ਬ੍ਰਾਹਮਣਵਾਦੀ ਲੋਕਾਂ ਨੇ। ਹੁਣ ਇੱਥੇ ਹੁਣ ਬਣਦਾ ਵਾ ਕਿ ਜ਼ਿੰਮੇਵਾਰੀ ਕਿਹਦੀ ਆ। ਸਭ ਤੋਂ ਪਹਿਲੀ ਜ਼ਿੰਮੇਵਾਰੀ ਤੇ ਉਹਦੀ ਹੁੰਦੀ ਕਿ ਜਿਹਦੇ ਕੋਲ ਜਿਹਦੇ ਕੋਲ ਜਿਹੜਾ ਗੱਲੇ ਤੇ ਬੈਠਾ ਵਾ, ਉਹ ਗੱਲੇ 'ਚ ਸਮਾਨ ਤੇ ਉਹਨੇ ਹੀ ਕੱਢਣਾ ਜਿਹਦੇ ਕੋਲ ਗੱਲਾ ਹੈਗਾ ਵਾ, ਜਿਹਦੇ ਕੋਲ ਪਾਵਰ ਹੈਗੀ, ਪਾਵਰ ਵਰਤੂਗਾ ਤੇ ਉਹੀ ਕਾਨੂੰਨ ਤੇ ਉਹੀ ਬਣਾਏਗਾ ਜੋ ਕਾਨੂੰਨ ਬਣਾ ਸਕਦਾ ਵਾ, ਜਿਹੜਾ ਪਾਰਲੀਮੈਂਟ ਦੇ ਵਿੱਚ ਹੈਗਾ ਵਾ, ਲਾਅ ਤੇ ਉਹਨੇ ਹੀ ਬਣਾਉਣਾ ਵਾ। ਦੂਜਾ ਕਾਨੂੰਨ ਲਾਗੂ ਕਰਨਾ ਵਾ, ਲਾਗੂ ਕਰਨ ਵਾਲੀ ਬਿਊਰੋਕ੍ਰੇਸੀ ਆ।
ਹੁਣ ਇਹਦੇ ਤੇ ਇਹ ਆ ਜਾਂਦਾ ਵਾ ਕਿ ਜਿਹੜੀ ਬਿਊਰੋਕ੍ਰੇਸੀ ਆ, ਉਹਦੇ ਵਿੱਚ ਤੇ ਕਾਫੀ ਗਿਣਤੀ ਦੇ ਨਾਲ ਤੁਹਾਡੀ ਆਪਣੇ ਸਮਾਜ ਦੀ ਵੀ ਭਾਵੇਂ ਸ਼ਮੂਲੀਅਤ ਵਧੀਆ, ਪਰ ਰਾਜਨੀਤਿਕ ਤੌਰ ਤੇ ਵੀ ਤੇ ਮਤਲਬ ਜਿਹਨੂੰ ਬੇਸਿਕਲੀ ਕਹਿ ਸਕਦੇ ਆਪਾਂ ਦੂਜੇ ਸ਼ਬਦਾਂ 'ਚ ਕਹੀਏ ਕਿ ਸਮਾਜ ਵਿੱਚ ਸਮਾਜ ਦੇ ਵਿੱਚ ਤੁਹਾਡੀ ਨੁਮਾਇੰਦਗੀ ਅੱਜ ਅੱਜ ਵੀ ਜਿਹੜੀ ਬਣਨੀ ਚਾਹੀਦੀ ਉਹ ਬਣੀ ਨਹੀਂ ਹੈ, ਕਿਉਂਕਿ ਦੇਸ਼ ਨੂੰ ਚਲਾਉਣਾ ਸਿਰਫ ਬਿਊਰੋਕ੍ਰੇਸੀ ਨਹੀਂ ਚਲਾਉਂਦੀ ਜਾਂ ਪੋਲਿਟਿਕਸ ਨਹੀਂ ਇਕੱਲੀ ਚਲਾਉਂਦੀ। ਦੇਸ਼ ਦੀ ਇਕਨੋਮਿਕ ਦਾਇਰੇ ਜਿਹੜੇ ਆ, ਵੱਡੇ ਵੱਡੇ ਬਿਜ਼ਨਸ ਵੀ, ਇਹ ਵੀ ਇੱਕ ਬੜਾ ਵੱਡਾ ਰੋਲ ਅਦਾ ਕਰਦੇ ਆ। ਹੁਣ ਸਾਡਾ ਦੇਖੋ ਇਹ ਹੋਇਆ ਕਿ ਅਸੀਂ ਬਿਊਰੋਕ੍ਰੇਸੀ 'ਚ ਥੋੜੇ ਬਹੁਤੇ ਵੜੇ, ਲੇਕਿਨ ਉੱਥੇ ਜਾ ਕੇ ਜਿਹੜੀ ਬਾਕੀ ਅਦਾਰਿਆਂ ਦੇ ਉੱਤੇ ਸਾਡਾ ਕੋਈ ਕੰਟਰੋਲ ਨਹੀਂ ਰਿਹਾ। ਜਿੱਦਾਂ ਮੀਡੀਆ, ਮੀਡੀਆ ਨੇ ਸਾਡੀ ਬਿਊਰੋਕ੍ਰੇਸੀ ਨੂੰ ਵੀ ਇੰਨਾ ਕੁ ਉਹਦਾ ਲੈਵਲ ਮਤਲਬ ਸਾਨੂੰ ਬਦਨਾਮ ਕੀਤਾ, ਸਾਡੇ ਜਿਹੜੇ ਆਫੀਸਰਸ ਨੂੰ, ਸਾਡੀ ਜਿਹੜੀ ਵੀ ਜਿਹੜੀ ਵੀ ਲੌਬੀ, ਸਾਡੇ ਸਮਾਜ ਦੇ ਜਿਹੜੇ ਲੋਕ ਰਹੇ ਉਹਨਾਂ ਨੂੰ, ਤਾਂ ਕਿਉਂਕਿ ਮੀਡੀਆ ਦੇ ਵਿੱਚ ਸਾਡੀ ਨੁਮਾਇੰਦਗੀ ਨਹੀਂ ਸੀ ਹੈਗੀ। ਦੂਜਾ ਜਿਹੜਾ ਵਪਾਰ ਆ, ਵਪਾਰ ਜਿਹੜਾ ਜਿਹੜਾ ਕਿਹਨੂੰ ਕਹਿੰਦੇ ਅਨਆਰਗੇਨਾਈਜ਼ਡ ਸੈਕਟਰ ਹੈ, ਜਿੱਦਾਂ ਜਿੱਦਾਂ ਕਿ ਸਰਕਾਰੀ ਨੌਕਰੀਆਂ ਦੇ ਉੱਤੇ ਸਾਡਾ ਫੋਕਸ ਰਹਿੰਦਾ ਵਾ, ਪਰ ਜਿਹੜੇ ਗੈਰ ਸਰਕਾਰੀ ਅਦਾਰੇ ਆ ਉਹ ਪਚਾਨਵੇਂ ਪਰਸੈਂਟ ਤੋਂ ਵੱਧ ਵੀ ਜਿਹੜੇ ਨੌਕਰੀਆਂ ਵਗੈਰਾ ਜਿੰਨੇ ਵੀ ਅਦਾਰੇ ਆ, ਜਿਨ੍ਹਾਂ ਟੈਂਡਰ ਵਗੈਰਾ ਵੀ ਲੈਂਦੇ ਆ, ਤੇ ਉਹ ਸਾਰੇ ਮਤਲਬ ਕਿ ਉਹਦੇ ਵਿੱਚ ਸਾਡੀ ਨੁਮਾਇੰਦਗੀ ਨਹੀਂ ਹੈਗੀ ਅੱਜ ਅੱਜ ਤੱਕ। ਨੁਮਾਇੰਦਗੀ ਨਾ ਹੋਣ ਕਰਕੇ ਹੋਇਆ ਕਿ ਅਸੀਂ ਇਸ ਭਾਗੀਦਾਰੀ ਇਹਦੇ ਵਿੱਚ ਭਾਗੀਦਾਰੀ ਨਹੀਂ ਪਾ ਪਾ ਰਹੇ ਜਿਹਦੀ ਸਾਨੂੰ ਪਾਣੀ ਚਾਹੀਦੀ, ਜਿਹੜਾ ਸਾਡਾ ਕੰਟਰੋਲ ਹੋਣਾ ਚਾਹੀਦਾ। ਹੁਣ ਸਾਡਾ ਜਿਹੜਾ ਪੋਲਿਟਿਕਸ ਦੇ ਉੱਤੇ ਤੇ ਬਿਊਰੋਕ੍ਰੇਸੀ ਤੇ ਕੰਟਰੋਲ ਇਸ ਕਰਕੇ ਨਹੀਂ ਹੈ ਕਿਉਂਕਿ ਸਾਡਾ ਸਮਾਜ ਤੇ ਕੰਟਰੋਲ ਅੱਜ ਨਹੀਂ ਹੈਗਾ, ਸਮਾਜ ਦੇ ਇਹਨਾਂ ਦੋ ਅਦਾਰਿਆਂ ਤੋਂ ਇਲਾਵਾ। ਕਿਉਂਕਿ ਪੋਲਿਟਿਕਸ ਦੇ ਵਿੱਚ ਜੇ ਸਾਡੇ ਪੋਲੀਟੀਕਲ ਰਿਜ਼ਰਵੇਸ਼ਨ ਕਰਕੇ ਥੋੜੇ ਬਹੁਤੇ ਬੰਦੇ ਹੈਗੇ ਵੀ ਆ, ਉਹ ਕੁਛ ਕਰ ਨਹੀਂ ਪਾ ਰਹੇ। ਦੂਜੇ ਬਿਊਰੋਕ੍ਰੇਸੀ ਵਿੱਚ ਵੀ ਜੇ ਸਾਡੇ ਥੋੜੇ ਬਹੁਤੇ ਬੰਦੇ ਹੈਗੇ ਆ, ਉਹ ਕੁਛ ਕਰ ਨਹੀਂ ਪਾ ਰਹੇ ਕਿਉਂਕਿ ਸਾਡੀ ਸਮਾਜ ਦੇ ਉੱਤੇ ਪਕੜ ਨਹੀਂ ਹੈਗੀ। ਹੁਣ ਇਹਦੇ ਤੋਂ ਇਹ ਪਤਾ ਲੱਗਦਾ ਕਿ ਉਹ ਜੇ ਕੁਛ ਕਰਦੇ ਜਾ ਰਹੇ ਆ, ਉਹਨਾਂ ਦੀ ਤਾਂ ਜ਼ਿੰਮੇਵਾਰੀ ਹੈਗੀ ਜਿਹੜੀ ਗੱਲ ਹੈਗੀ ਆ, ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਸਾਡੀ ਆ, ਕਿਉਂਕਿ ਸੰਵਿਧਾਨ ਨੂੰ ਇਸ ਟਾਈਮ ਉਹ ਲੋਕ ਲਾਗੂ ਮਤਲਬ ਕਰਨ ਦਾ ਦਿਖਾਵਾ ਕਰ ਰਹੇ ਆ ਜਿਹੜੇ ਸੰਵਿਧਾਨ ਨੂੰ ਪਸੰਦ ਨਹੀਂ ਕਰਦੇ। ਇਹਦੀ ਉਦਾਹਰਣ ਦੋ ਹਜ਼ਾਰ ਅਠਾਰਾਂ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਦਿੱਲੀ ਦੇ ਵਿੱਚ ਇੱਕ ਆਰਕਸ਼ਣ ਵਿਰੋਧੀ ਪਾਰਟੀ ਕਰਕੇ ਕੋਈ ਹੈਗੀ, ਉਹਨਾਂ ਉਹਨਾਂ ਦੇ ਅਹੁਦੇਦਾਰਾਂ ਵੱਲੋਂ ਸੰਵਿਧਾਨ ਨੂੰ ਸ਼ਰੇਆਮ ਦਿੱਲੀ ਵਿੱਚ ਸਾੜਿਆ ਗਿਆ ਦੋ ਹਜ਼ਾਰ ਅਠਾਰਾਂ ਦੇ ਵਿੱਚ। ਹੁਣ ਜੇ ਦੋ ਹਜ਼ਾਰ ਅਠਾਰਾਂ ਵਿੱਚ ਸੜਿਆ, ਹੁਣ ਇੱਥੇ ਫਿਰ ਜ਼ਿੰਮੇਵਾਰੀ ਦੀ ਗੱਲ ਆ ਗਈ ਕਿ ਸੰਵਿਧਾਨ ਜੇ ਲਾਗੂ ਨਹੀਂ ਹੋਇਆ ਤੇ ਜ਼ਿੰਮੇਵਾਰੀ ਕਿਹਨਾਂ ਦੀ ਆ? ਹੁਣ ਜਿਹੜੇ ਤੇ ਸੰਵਿਧਾਨ ਲਾਗੂ ਕਰਨ ਦਾ ਨਾਟਕ ਕਰ ਰਹੇ ਆ ਜਾਂ ਜਿਨ੍ਹਾਂ ਦੇ ਹੱਥ ਵਿੱਚ ਸੰਵਿਧਾਨ ਹੈਗਾ ਵਾ, ਉਹ ਤੇ ਇਹਨੂੰ ਪਸੰਦ ਨਹੀਂ ਕਰਦੇ। ਇਹਨਾਂ ਗੱਲਾਂ ਤੋਂ ਪਤਾ ਲੱਗ ਜਾਂਦਾ ਕਿ ਜਦੋਂ ਦੋ ਹਜ਼ਾਰ ਅਠਾਰਾਂ ਚ ਸੰਵਿਧਾਨ ਸੜਿਆ ਤੇ ਦੇਸ਼ ਵਿੱਚ ਕੋਈ ਰੌਲਾ ਨਹੀਂ ਪਿਆ, ਕਿਸੇ ਨੂੰ ਕੋਈ ਦੁੱਖ ਦਰਦ ਕੁਛ ਨਹੀਂ ਹੋਇਆ, ਕਿਸੇ ਨੂੰ ਇਹ ਨਹੀਂ ਮਹਿਸੂਸ ਹੋਇਆ ਕਿ ਤੁਹਾਡਾ ਜੋ ਕੁਛ ਵੋਟ ਦਾ ਅਧਿਕਾਰ, ਵਪਾਰ ਕਰਨ ਦਾ ਅਧਿਕਾਰ, ਨੌਕਰੀ ਕਰਨ ਦਾ ਅਧਿਕਾਰ, ਲੀਡਰ ਬਣਨ ਦਾ ਅਧਿਕਾਰ, ਇੱਥੋਂ ਤੱਕ ਕਿ ਸੁਖੀ ਰਹਿਣ ਦਾ ਅਧਿਕਾਰ ਵੀ ਜਿਹੜਾ ਸੰਵਿਧਾਨ ਨੇ ਦਿੱਤਾ, ਪਰ ਸਾਨੂੰ ਸਾਡੇ ਸਮਾਜ ਨੂੰ, ਦੇਸ਼ ਨੂੰ ਉਹਦਾ ਕੋਈ ਵੀ ਦੁੱਖ ਨਹੀਂ ਹੋਇਆ ਸੰਵਿਧਾਨ ਦੇ ਸਾੜੇ ਜਾਣ ਦਾ। ਤਾਂ ਉੱਥੋਂ ਇਹ ਪਤਾ ਲੱਗਦਾ ਕਿ ਅਸੀਂ ਜ਼ਿੰਮੇਵਾਰੀ ਅੱਜ ਤੱਕ ਕਦੀ ਲਈ ਨਹੀਂ ਸੰਵਿਧਾਨ ਦੀ। ਇਹੀ ਕਾਰਨ ਹੈ ਕਿ ਉਸ ਤੋਂ ਬਾਅਦ ਮਤਲਬ ਕਿ ਫਿਰ ਇੱਕ ਜ਼ਰੂਰਤ ਮਹਿਸੂਸ ਹੋਈ, ਸਮਾਜਿਕ ਵੈਕਿਊਮ ਪੈਦਾ ਹੋਇਆ ਤੇ ਕੁਝ ਸਮਾਜਿਕ ਜਿਹੜੇ ਬਹੁਤ ਵੱਡੇ ਸਮਾਜਿਕ ਸੰਗਠਨ ਤੇ ਬਾਮਸੇਫ ਵਰਗੇ ਸਮਾਜਿਕ ਸੰਗਠਨਾਂ ਵੱਲੋਂ ਇੱਕ ਲਹਿਰ ਚਲਾਈ ਗਈ ਸੀ ਬੀ ਐਸ ਫੋਰ ਦੀ। ਉਸ ਤੋਂ ਬਾਅਦ ਹੀ ਉਸ ਤੋਂ ਬਾਅਦ ਜ਼ਰੂਰਤ ਮਹਿਸੂਸ ਹੋਈ ਕਿ ਬਈ ਸੰਵਿਧਾਨ ਨੂੰ ਘਰ ਘਰ ਤੱਕ ਲੈ ਕੇ ਜਾਣਾ ਚਾਹੀਦਾ। ਤਾਂ ਮੈਂ ਬਹੁਤ ਮਤਲਬ ਤਾਰੀਫ ਕਰਦਾ ਵਾਂ ਬਾਮਸੇਫ ਦੀ ਕਿ ਉਹਨਾਂ ਨੇ ਇੱਕ ਮਤਲਬ ਕਿ ਗੈਰ ਰਾਜਨੀਤਿਕ ਹੋ ਕੇ ਇੱਕ ਬੜੀਆਂ ਬਰੀਕੀ ਗਹਿਰਾਈ ਤੱਕ ਇਸ ਜਿਹੜੀ ਮੁਹਿੰਮ ਨੂੰ ਲੈ ਕੇ ਗਏ, ਜਿਹੜੀ ਜ਼ਿੰਮੇਵਾਰੀ ਫਿਕਸ ਕੀਤੀ ਲੋਕਾਂ ਨੂੰ, ਲੋਕਾਂ ਨੂੰ ਇਸ ਚੀਜ਼ ਸਮਝਾਇਆ ਕਿ ਬਈ ਜੇ ਅੱਜ ਸੰਵਿਧਾਨ ਨੂੰ ਸਾੜਿਆ ਗਿਆ ਵਾ, ਸਾਨੂੰ ਦੁੱਖ ਨਹੀਂ ਹੋਇਆ, ਸਾਨੂੰ ਤਕਲੀਫ ਨਹੀਂ ਹੋਈ, ਸਾਨੂੰ ਬੁਰਾ ਹੀ ਨਹੀਂ ਲੱਗਾ, ਕਿਉਂਕਿ ਅਸੀਂ ਸੰਵਿਧਾਨ ਨੂੰ ਜਾਣਦੇ ਹੀ ਨਹੀਂ ਸੀ। ਤੇ ਇਸ ਕਰਕੇ ਇਹ ਜ਼ਿੰਮੇਵਾਰੀ ਨੂੰ ਲੋਕਾਂ ਤੱਕ ਪਹੁੰਚਾਇਆ ਮਤਲਬ ਕਿ ਬੀ ਐਸ ਫੋਰ ਅਭਿਆਨ ਦੇ ਤਹਿਤ। ਤੇ ਇਹ ਹੁਣ ਮੈਂ ਮੰਨਦਾ ਕਿ ਜੇ ਜ਼ਿੰਮੇਵਾਰੀ ਜੇ ਅੱਜ ਨਹੀਂ ਉਹ ਲਾਗੂ ਹੋ ਪਾ ਰਿਹਾ, ਸੰਵਿਧਾਨ ਆਪਣਾ ਕੰਮ ਨਹੀਂ ਕਰ ਪਾਇਆ, ਅਲਟੀਮੇਟਲੀ ਜ਼ਿੰਮੇਵਾਰੀ ਬਣਦੀ ਸਾਡੀ, ਕਿਉਂਕਿ ਜਿਨ੍ਹਾਂ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਸੰਵਿਧਾਨ ਜਿਹੜੇ ਨਾਟਕ ਕਰ ਰਹੇ ਆ ਕਿ ਸੰਵਿਧਾਨ ਲਾਗੂ ਕਰਨ ਦਾ, ਉਹ ਸ਼ੁਰੂ ਤੋਂ ਹੀ ਸੰਵਿਧਾਨ ਨੂੰ ਨਹੀਂ ਮੰਨਦੇ। ਇਹਦੀਆਂ ਕਈ ਉਦਾਹਰਨਾਂ ਹੈਗੀਆਂ ਕਿ ਜਦੋਂ ਨੱਬੇ ਦੇ ਦਸ਼ਕ ਦੇ ਦੌਰਾਨ ਪ੍ਰਾਈਵੇਟਾਈਜੇਸ਼ਨ ਆਇਆ ਤੇ ਪ੍ਰਾਈਵੇਟਾਈਜੇਸ਼ਨ ਆਉਣ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਜਿਹੜੇ ਉਸ ਟਾਈਮ ਦੇ ਫਾਈਨੈਂਸ ਮਿਨਿਸਟਰ ਸੀ, ਜਿਨ੍ਹਾਂ ਨੂੰ ਬੜਾ ਵੱਡਾ ਅਰਥ ਸ਼ਾਸਤਰੀ ਅਰਥ ਸ਼ਾਸਤਰੀ ਕਿਹਾ ਜਾਂਦਾ, ਕਿ ਇਹ ਜਿਹੜਾ ਜਿਹੜੇ ਵੀ ਸਰਕਾਰੀ ਮਹਿਕਮੇ ਹੋਣਗੇ, ਅਸੀਂ ਉਹਨਾਂ ਉਹਨਾਂ ਵਿੱਚ ਜਿਹੜੇ ਮਹਿਕਮੇ ਘਾਟੇ 'ਚ ਹੋਣਗੇ, ਜਿਹੜੇ ਸਰਕਾਰ ਨੂੰ ਕਮਾਈ ਨਹੀਂ ਕਰਕੇ ਦੇ ਰਹੇ, ਅਸੀਂ ਉਹਨਾਂ ਨੂੰ ਪ੍ਰਾਈਵੇਟ ਕਰਾਂਗੇ ਤਾਂ ਕਿ ਦੇਸ਼ ਵਿੱਚ ਦੀ ਇਕਨੋਮੀ ਨੂੰ ਫਰਕ ਪਵੇ ਤੇ ਪਲੱਸ ਵੱਧ ਤੋਂ ਵੱਧ ਨੌਕਰੀਆਂ ਜਨਰੇਟ ਹੋਣ, ਤਾਂ ਕਿ ਕੋਈ ਵੀ ਬੰਦਾ ਜਿਹੜਾ ਭੁੱਖਾ ਨਾ ਮਰੇ, ਗਰੀਬ ਨਾ ਰਵੇ। ਪਰ ਇੱਥੋਂ ਉਹ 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 ਜਿਹੜਾ ਦੌਰ ਸੀ, ਇੱਕ ਹੋਰ ਗੌਰ ਕਰਨ ਵਾਲੀ, ਉਸ ਦੌਰ ਦੇ ਵਿੱਚ ਕੀ ਹੋਇਆ, ਪ੍ਰਾਈਵੇਟਾਈਜੇਸ਼ਨ ਇਕੱਲਾ ਇੰਡੀਆ 'ਚ ਨਹੀਂ ਆਇਆ, ਹੋਰ ਵੀ ਕੰਟਰੀਆਂ 'ਚ ਆਇਆ। ਗਲੋਬਲਾਈਜੇਸ਼ਨ, ਉਹ ਦੌਰ ਸੀ ਪੂਰਾ ਗਲੋਬਲਾਈਜੇਸ਼ਨ ਦਾ, ਉਹ ਬਾਕੀ ਦੇਸ਼ਾਂ ਵਿੱਚ ਵੀ ਗਲੋਬਲਾਈਜੇਸ਼ਨ ਹੋਇਆ, ਇੱਥੇ ਵੀ ਹੋਇਆ ਪ੍ਰਾਈਵੇਟਾਈਜੇਸ਼ਨ। ਪਰ ਇੱਥੇ ਕੀ ਹੋਇਆ, ਸੰਵਿਧਾਨ ਨੂੰ ਜਿਹੜੇ ਨਹੀਂ ਮੰਨਦੇ ਲੋਕਾਂ ਨੇ ਕੀ ਕੀਤਾ ਕਿ ਜਿਹੜੇ ਵੀ ਪ੍ਰਾਈਵੇਟ ਮਹਿਕਮੇ ਜਿਹੜੇ ਫਾਇਦੇ ਵਿੱਚ ਵੀ ਹੈਗੇ ਸੀ, ਜਿਨ੍ਹਾਂ ਦੇ ਵਿੱਚ ਸੰਵਿਧਾਨ ਲਾਗੂ ਹੋਣ ਦੇ ਨਾਲ ਜਦੋਂ ਜਿਸ ਫਾਇਦੇ ਵਿੱਚ ਹੋਣ ਦਾ ਮਤਲਬ ਇਹ ਸੀ ਕਿ ਤੁਹਾਨੂੰ ਨੌਕਰੀਆਂ ਮਿਲਦੀਆਂ ਸੀ, ਤੁਹਾਨੂੰ ਵਪਾਰ, ਫਿਰ ਲੋਕਾਂ ਨੂੰ ਚੀਜ਼ਾਂ ਸਸਤੇ ਰੇਟ ਤੇ ਮਿਲਦੀਆਂ ਸੀ, ਕਿਰਾਇਆ ਘੱਟ ਸੀ, ਬਹੁਤ ਬਹੁਤ ਜ਼ਿਆਦਾ ਉਹਦੇ ਬੈਨੀਫਿਟ ਹੈਗੇ। ਉਹ ਸਾਰੇ ਮਹਿਕਮੇ ਇਹਨਾਂ ਨੇ ਕੀ ਕੀਤਾ ਕਿ ਕੰਪਨੀਆਂ ਦੇ ਉੱਤੋਂ ਲਗਾਮ ਆਪਣੀ ਹਟਾਤੀ ਕਿ ਕੰਪਨੀ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਲਾਅ ਬਣਾਉਣਾ ਵਾ, ਉਹਨਾਂ ਨੂੰ ਤੰਗੀ ਆ ਰਹੀ ਹੈ ਕੋਈ ਕਿ ਵੀ ਸਾਨੂੰ ਵੀ ਕੋਈ ਆਹ ਵਪਾਰ ਕਰਦੇ ਆ, ਇੱਥੇ ਸਾਨੂੰ ਟੈਕਸ ਘੱਟ ਚਾਹੀਦਾ ਵਾ, ਚਲੋ ਜੀ ਇੱਥੇ ਨਾ ਕਿ ਸਪੈਸ਼ਲ ਇਕਨੋਮਿਕ ਜ਼ੋਨ ਬਣਾ ਦਿਓ ਵੀ ਜੋ ਇਹੀ ਕੰਮ ਕਰਦੇ ਆ ਸਾਨੂੰ ਕੰਪ- ਸਰਕਾਰ ਨੂੰ ਟੈਕਸ ਦੇਣਾ ਪੈਂਦਾ, ਲਓ ਜੀ ਦਸ ਗਿਆਰਾਂ ਸਾਲ ਹੀ ਤੁਹਾਨੂੰ ਟੈਕਸ ਦੀ ਕੋਈ ਮਤਲਬ ਉਹਨਾਂ ਨੇ ਕੀ ਕੀਤਾ ਸਾਡੇ ਦੇਸ਼ ਨੂੰ ਖੋਖਲਾ ਕਰਨ ਲਈ ਤੇ ਸਾਡੀਆਂ ਆਮਦਨਾਂ ਲੋਕਾਂ ਨੇ ਘਟਾਉਣ ਲਈ ਇਹ ਮਤਲਬ ਕਿ ਪ੍ਰਾਈਵੇਟਾਈਜੇਸ਼ਨ ਤੇ ਕੀਤਾ, ਗਲੋਬਲਾਈਜੇਸ਼ਨ ਤੇ ਆਇਆ, ਪਰ ਇੱਥੇ ਕੀ ਕੀਤਾ, ਕੰਪਨੀਆਂ ਦੀ ਮਰਜ਼ੀ ਦੇ ਨਾਲ ਆਇਆ, ਉਹਨਾਂ ਦੀ ਮਰਜ਼ੀ ਦੇ ਨਾਲ ਕਾਨੂੰਨ ਬਣੇ, ਉਹਨਾਂ ਦੀ ਮਰਜ਼ੀ ਨਾਲ ਸਾਰਾ ਕੁਝ ਹੋਇਆ। ਬਾਕੀ ਕੰਟਰੀਆਂ ਵਿੱਚ ਵੀ ਹੋਇਆ। ਆਪਾਂ ਜੇ ਗਲੋਬਲ ਸਿਨੈਰੀਓ ਦੇਖੀਏ ਤੇ ਬਾਕੀ ਕੰਟਰੀਆਂ 'ਚ ਵੀ ਹੋਇਆ। ਚਾਈਨਾ ਦੇ ਵਿੱਚ ਅੱਜ ਵੀ ਤਾਜ਼ੀ ਉਦਾਹਰਨ ਹੈਗੀ ਆ, ਅਲੀ ਬਾਬਾ ਦਾ ਜਿਹੜਾ ਹੈਡ ਹੈ, ਮੈਨੂੰ ਨਾਂ ਨਹੀਂ ਯਾਦ ਹੈਗਾ, ਉਹਨੂੰ ਆਪਾਂ ਦੇਖੀਏ ਕਿ ਉਹ ਬਹੁਤ ਬੜੀ ਤੇਜ਼ੀ ਨਾਲ ਵਧਿਆ। ਅਲੀ ਬਾਬਾ ਦਾ ਹੈਡ, ਅਲੀ ਬਾਬਾ ਕੰਪਨੀ ਚਾਈਨਾ ਦੀ ਬੜੀ ਮਸ਼ਹੂਰ ਕੰਪਨੀ ਹੈ, ਉਹ ਬੜੀ ਤੇਜ਼ੀ ਨਾਲ ਵਧਿਆ ਤੇ ਬਹੁਤ ਜ਼ਿਆਦਾ ਪੈਸੇ ਕਮਾਏ, ਬੜਾ ਉਹਦਾ ਮਤਲਬ ਕੱਦ ਉੱਚਾ ਹੋ ਗਿਆ। ਫਿਰ ਅਚਾਨਕ ਹੀ ਦੋ ਹਜ਼ਾਰ ਵੀਹ ਇੱਕੀ ਦੇ ਦੌਰਾਨ ਉਹ ਅੰਡਰਗਰਾਉਂਡ ਹੋ ਗਿਆ, ਅੰਡਰਗਰਾਉਂਡ ਹੋ ਗਿਆ ਤੇ ਹੁਣ ਫਿਰ ਉਹ ਬਾਹਰ ਆਇਆ, ਕਿਉਂਕਿ ਉੱਥੇ ਕੀ ਹੁੰਦਾ ਵਾ, ਕੋਈ ਵੀ ਇੱਦਾਂ ਦਾ ਕੰਮ ਜਿਹੜਾ ਰਾਸ਼ਟਰ ਹਿੱਤ ਦੇ ਖਿਲਾਫ ਹੋਵੇ, ਦੇਸ਼ ਦੇ ਖਿਲਾਫ ਹੋਵੇ, ਉਹਨੂੰ ਜ਼ਿਆਦਾ ਵਧਣ ਨਹੀਂ ਦਿੱਤਾ ਜਾਂਦਾ, ਕਿਉਂਕਿ ਉੱਥੇ ਕੰਪਨੀਆਂ ਜੇ ਕੰਮ ਕਰਦੀਆਂ ਤੇ ਸਰਕਾਰ ਦੀ ਮਰਜ਼ੀ ਦੇ ਨਾਲ, ਸਰਕਾਰ ਦੇ ਲਾਅ ਐਂਡ ਆਰਡਰ ਦੇ ਅੰਡਰ ਰਹਿ ਕੇ ਕੰਮ ਕਰਦੀਆਂ। ਇੱਥੇ ਲਾਅ ਐਂਡ ਆਰਡਰ ਕੰਪਨੀਆਂ ਦੇ ਅੰਡਰ ਚੱਲਦਾ ਵਾ। ਹੁਣ ਹੁਣ ਉਹ ਸਾਹਮਣੇ ਆਇਆ ਕਿਉਂਕਿ ਜਦੋਂ ਜਦੋਂ ਟੈਕਨੋਲੋਜੀ ਦਾ ਇੰਨਾ ਜ਼ਿਆਦਾ ਬੂਮ ਆਇਆ ਪੂਰੀ ਦੁਨੀਆ ਦੇ ਵਿੱਚ, ਤੇ ਉੱਥੋਂ ਦੇ ਰਾਸ਼ਟਰਪਤੀ ਨੇ ਉਹਨੂੰ ਆਪ ਬੁਲਾਇਆ ਵਾ ਕਿ ਵੀ ਇੱਥੇ ਹੁਣ ਲੜਾਈ ਵੱਡੀ ਹੋ ਗਈ ਆ ਟੈਕਨੋਲੋਜੀ ਦੀ, ਜਿੱਦਾਂ ਅਮਰੀਕਾ ਤੋਂ ਬਹੁਤ ਦੋਵੇਂ ਆਪਸ 'ਚ ਉਲਝੇ ਪਏ ਵੱਡੇ ਵੱਡੇ ਸਿੰਗ ਫਸਾ ਕੇ, ਤਾਂ ਇੱਦਾਂ ਦੇ ਵੱਡੇ ਵੱਡੇ ਟੈਕ ਜਾਇੰਟ ਚਾਹੀਦੇ ਸੀ, ਤਾਂ ਉਹਨਾਂ ਨੇ ਸਾਹਮਣੇ ਲੈ ਕੇ ਆਏ ਤਾਂ ਕਿ ਦੇਸ਼ ਦੀ ਮਤਲਬ ਕਿ ਖੁਸ਼ਹਾਲੀ ਲਈ। ਪਰ ਇੱਥੇ ਪ੍ਰਾਈਵੇਟਾਈਜੇਸ਼ਨ, ਗਲੋਬਲਾਈਜੇਸ਼ਨ ਨੇ ਕੀ ਕੀਤਾ, ਸਾਰੇ ਲਾਅ ਨੂੰ ਆਪਣੇ ਹਿਸਾਬ ਨਾਲ ਕਰਕੇ, ਜਿੱਦਾਂ ਕੰਪਨੀਆਂ ਹੁਣ ਜੇ ਲੇਬਰ ਆ, ਲੇਬਰ ਦੀ ਜੇ ਤੇ ਗਵਰਨਮੈਂਟ ਅਦਾਰੇ ਚ ਹੁੰਦਾ ਵਾ ਤੇ ਤਨਖਾਹ ਉਹਦੀ ਇੱਥੋਂ ਅੰਦਾਜ਼ਾ ਲਗਾ ਲਓ ਕਿ ਪਹਿਲੀ ਲਗਭਗ ਪੀੜ੍ਹੀ ਜਿਹੜੀ ਵੀ ਆ, ਖਾਸ ਤੌਰ ਤੇ ਜਿਹੜਾ ਜਿਹੜਾ ਬਹੁਜਨ ਸਮਾਜ ਦਾ, ਜਿਹੜਾ ਸ਼ਡਿਊਲ ਕਾਸਟ ਲੋਕਾਂ ਦਾ ਤੇ ਸ਼ਡਿਊਲ ਟ੍ਰਾਈਬ ਲੋਕਾਂ ਦਾ, ਉਹਨਾਂ ਵਿੱਚ ਜ਼ਿਆਦਾਤਰ ਲੋਕ ਜਿਹੜੇ ਕੁਝ ਬਣੇ ਆ, ਉਹਨਾਂ ਦੀ ਪਹਿਲੀ ਪੀੜ੍ਹੀ ਨੂੰ ਆਪਾਂ ਗੌਰ ਕਰੀਏ ਨੌਕਰੀਆਂ ਵਾਲੇ ਆ, ਤੇ ਨੌਕਰੀ ਤਨਖਾਹ ਉਹਨਾਂ ਲਈ ਸਫੀਸ਼ੀਐਂਟ ਹੁੰਦੀ ਸੀ ਕਿ ਆਪਣੇ ਬੱਚੇ ਨੂੰ ਵਧੀਆ ਪੜ੍ਹਾ ਸਕਦੇ ਸੀ। ਹੁਣ ਪ੍ਰਾਈਵੇਟਾਈਜੇਸ਼ਨ ਨੇ ਕੀ ਹੈ, ਉਹ ਤਨਖਾਹਾਂ ਬਹੁਤ ਘੱਟ ਗਈਆਂ, ਪੰਦਰਾਂ ਹਜ਼ਾਰ, ਅੱਠ, ਨੌ, ਦਸ, ਇੰਨੀ ਕੁ ਬਸ ਪੰਦਰਾਂ, ਇੰਨੀ ਕੁ ਤਨਖਾਹ ਰਹਿ ਗਈ ਹੈ, ਜਿਹਦੇ ਨਾਲ ਕਿ ਜੀ ਪੜ੍ਹਾਉਣਾ ਤਾਂ ਬਹੁਤ ਦੂਰ ਦੀ ਗੱਲ, ਉਹ ਕਰ ਨਹੀਂ ਪਾ ਰਹੇ। ਹੁਣ ਸਾਥੀਓ ਇਹ ਸਾਰਾ ਇਹਦੇ ਲਈ ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਸੰਵਿਧਾਨ ਨੂੰ ਜਿਹੜੇ ਨਹੀਂ ਮੰਨਣ ਵਾਲੇ ਲੋਕਾਂ ਨੇ ਸੰਵਿਧਾਨ ਨੂੰ ਖੋਸ, ਦੇਸ਼ ਨੂੰ ਖੋਖਲਾ ਕਰਨ ਲਈ ਇਹ ਪ੍ਰਾਈਵੇਟਾਈਜੇਸ਼ਨ ਦੀ ਪਾਲਿਸੀ ਲਿਆਂਦੀਆਂ, ਉਹ ਲਿਆਂਦੀਆਂ ਤਾਂ ਕਿ ਮੈਂ ਗੱਲ ਕਰ ਰਿਹਾ ਕਿ ਉਹ ਲੋਕ ਸੰਵਿਧਾਨ ਨੂੰ ਨਹੀਂ ਮੰਨਦੇ। ਇਹ ਉਦਾਹਰਨ ਵਾਸਤੇ ਮੈਂ ਤੁਹਾਨੂੰ ਸਮਝਾਇਆ ਪ੍ਰਾਈਵੇਟਾਈਜੇਸ਼ਨ ਦਾ ਕਿ ਉਹ ਪਹਿਲੋਂ ਹੀ ਨਹੀਂ ਸੀ ਚਾਹੁੰਦੇ ਕਿ ਦੇਸ਼ ਵਿੱਚ ਸੰਵਿਧਾਨ ਲਾਗੂ ਹੋਵੇ ਤੇ ਸਮਾਜ ਦਾ ਭਲਾ ਹੋਵੇ। ਹੁਣ ਸਾਥੀਓ ਜਦੋਂ ਉਹ ਉਹਨਾਂ ਨੇ ਜਦੋਂ ਪ੍ਰਾਈਵੇਟਾਈਜੇਸ਼ਨ ਲਾਗੂ ਕੀਤਾ, ਉਹਨਾਂ ਨੇ ਕਿਹਾ ਕਿ ਨੌਕਰੀਆਂ ਵੱਧ ਜਨਰੇਟ ਹੋਣਗੀਆਂ। ਉਹੀ ਬੰਦਾ ਜਿਹੜਾ ਫਾਈਨੈਂਸ ਮਿਨਿਸਟਰ ਸੀ, ਜਦੋਂ ਪ੍ਰਧਾਨ ਮੰਤਰੀ ਬਣਦਾ ਵਾ, ਡਾਕਟਰ ਮਨਮੋਹਨ ਸਿੰਘ, ਚਲੋ ਹੁਣ ਤੇ ਉਹ ਚਲਾਣਾ ਕਰ ਗਏ ਆ, ਉਹ ਉਹਨਾਂ ਦੇ ਟਾਈਮ ਤੇ ਇੱਕ ਬਿੱਲ ਲੈ ਕੇ ਆਉਂਦੇ, ਫੂਡ ਜਿਹੜਾ ਫੂਡ ਸੇ ਫੂਡ ਸਿਕਿਉਰਿਟੀ ਵਾਲਾ ਮੇਰੇ ਖਿਆਲ, ਜਿਹਦੇ ਵਿੱਚ ਕਣਕ ਤੇ ਆਟਾ ਤੇ ਆਟਾ ਤੇ ਦਾਲ ਦਿੱਤੀ ਜਾਂਦੀ, ਕਣਕ ਤੇ ਦਾਲ। ਉਹ ਇਸ ਕਰਕੇ ਇਸ ਗਰਾਊਂਡ ਤੇ ਉਹ ਬਿੱਲ ਲਿਆਂਦਾ ਗਿਆ ਸੀ ਕਿ ਦੇਸ਼ ਦੀ ਸਤੱਤਰ ਪਰਸੈਂਟ ਆਬਾਦੀ ਦਿਹਾੜੀ ਦਾ ਇੱਕ ਦਿਨ ਦਾ ਵੀਹ ਵੀਹ ਰੁਪਏ ਕਮਾ ਰਹੀ ਹੈ। ਹੁਣ ਦੇਖੋ, ਜਿਹੜੇ ਲੋਕ ਕਹਿੰਦੇ ਸੀ ਕਿ ਦੇਸ਼ ਵਿੱਚ ਖੁਸ਼ਹਾਲੀ ਆਏਗੀ ਪ੍ਰਾਈਵੇਟਾਈਜੇਸ਼ਨ ਨਾਲ, ਗਲੋਬਲਾਈਜੇਸ਼ਨ ਨਾਲ ਨੌਕਰੀਆਂ ਵਧਣਗੀਆਂ, ਲੋਕਾਂ ਦੇ ਘਰ 'ਚ ਪੈਸਾ ਆਏਗਾ, ਉਹ ਦੇਸ਼ ਨੂੰ ਕਿੱਥੇ ਲੈ ਕੇ ਆ ਗਏ ਕਿ ਸਤੱਤਰ ਪਰਸੈਂਟ ਦੇਸ਼ ਦੀ ਆਬਾਦੀ ਵੀਹ ਰੁਪਈਏ ਦੇ ਉੱਤੇ ਆਪਣਾ ਗੁਜ਼ਾਰਾ ਕਰ ਰਹੀ ਸੀ। ਹੁਣ ਇੱਥੋਂ ਪਤਾ ਲੱਗਦਾ ਕਿ ਉਹ ਲੋਕ ਦੇਸ਼ ਦੇ ਸੰਵਿਧਾਨ ਨੂੰ ਕਦੇ ਵੀ ਲਾਗੂ ਨਹੀਂ ਹੋਣਾ ਹੋਣ ਦੇਣਾ ਚਾਹੁੰਦੇ, ਕਿਉਂਕਿ ਸਾਡੇ ਦੇਸ਼ ਦਾ ਸੰਵਿਧਾਨ ਜਿਹੜਾ ਜਿਹੜਾ ਸ਼ੁਰੂ ਤੋਂ ਮੈਂ ਗੱਲ ਕੀਤੀ ਕਿ ਇੱਕ ਟੀਚਾ ਲੈ ਕੇ ਚੱਲਿਆ ਸੀ ਕਿ ਲਿਬਰਟੀ, ਇਕੁਐਲਿਟੀ, ਫਰਟਰਨਿਟੀ ਨੂੰ, ਉਹਨੂੰ ਅੱਜ ਤੱਕ ਕਦੇ ਵੀ ਕਾਇਮ ਨਹੀਂ ਕਰ ਪਏ। ਹੁਣ ਹੁਣ ਤਾਜ਼ਾ ਕੀ ਹੋ ਰਿਹਾ ਵਾ ਕਿ ਜਿਹੜੀ ਫਰਟਰਨਿਟੀ ਜਿਹੜੀ ਬੜੀ ਅਹਿਮ ਚੀਜ਼ ਹੈਗੀ ਆ, ਕਿਉਂਕਿ ਕਿਸੇ ਵੀ ਦੇਸ਼ ਦੀ ਖੁਸ਼ਹਾਲੀ ਲਈ, ਬਿਹਤਰੀ ਲਈ ਜਿਹੜਾ ਸਾਡੇ ਸੰਵਿਧਾਨ 'ਚ ਫਰਟਰਨਿਟੀ ਜਾਂ ਭਾਈਚਾਰਾ, ਇਹ ਬੜਾ ਅਹਿਮ ਮਾਇਨੇ ਰੱਖਦਾ ਵਾ। ਜੇ ਸਾਡੇ 'ਚ ਭਾਈਚਾਰਾ ਨਹੀਂ ਹੈਗਾ ਤੇ ਅਸੀਂ ਜੋ ਮਰਜ਼ੀ ਕਰ ਲਈਏ, ਅਸੀਂ ਕਦੀ ਵੀ ਤਰੱਕੀ ਇਸ ਦੇਸ਼ ਵਿੱਚ ਨਹੀਂ ਕਰ ਸਕਦੇ। ਕਿਉਂਕਿ ਹੁਣ ਅਸੀਂ ਦੇਖੀਏ ਕਿ ਯੂਪੀ ਦੇ ਵਿੱਚ, ਯੂਪੀ ਉਦਾਹਰਨ ਹੈ, ਇਸ ਟਾਈਮ ਯੂਪੀ ਉਹਨਾਂ ਦੀ ਉਹ ਬਣੀ ਪਈ ਆ, ਜਿਹਨੂੰ ਕਹਿੰਦੇ ਆ ਵਰਕਸ਼ਾਪ ਬਣੀ ਪਈ ਆ ਪ੍ਰੈਕਟੀਕਲ ਦਿਖਾਉਣ ਵਾਸਤੇ। ਯੂਪੀ 'ਚ ਨਜ਼ਰ ਆਉਂਦਾ ਪਿਆ ਵਾ ਕਿ ਉਹ ਸ਼ਰੇਆਮ ਹੀ ਅੱਜ ਇੱਕ ਬੰਦਾ, ਅੱਜ ਮੈਨੂੰ ਨਾਂ ਨਹੀਂ ਯਾਦ ਹੈਗਾ, ਉਹ ਬੰਦਾ ਕਾਉਂਸਲਰ ਸੀ, ਉਹਦੇ ਤੇ ਰੇਪ ਦੇ ਆਰੋਪ ਲੱਗੇ, ਰੇਪ ਦੇ ਆਰੋਪ ਲੱਗੇ, ਮੁਸਲਮਾਨ ਸੀ, ਉਹਦਾ ਘਰ ਸਾਰਾ ਤੋੜਤਾ। ਹੁਣ ਉਹ ਰੇਪ 'ਚ ਬਰੀ ਹੋ ਗਿਆ, ਉਹ ਕੋਰਟ 'ਚ ਪ੍ਰੂਵ ਕਰਤਾ ਕਿ ਉਹਨੇ ਰੇਪ ਨਹੀਂ ਕੀਤਾ, ਕੋਈ ਇੱਦਾਂ ਦੇ ਕੁਛ ਨਹੀਂ ਹੋਇਆ, ਪਰ ਉਹਦਾ ਘਰ ਤੋੜਤਾ ਕਿਉਂਕਿ ਉਹ ਮੁਸਲਮਾਨ ਸੀ। ਮੁਸਲਮਾਨਾਂ ਦੇ ਵੱਡੇ ਵੱਡੇ ਇਲਾਕੇ ਕਿੰਨੇ ਵੱਡੇ ਤੋੜ ਦਿੱਤੇ ਸਿਰਫ ਇਸ ਕਰਕੇ ਕਿਉਂਕਿ ਮੁਸਲਮਾਨ ਹੈ। ਕੋਈ ਦੰਗਾ ਹੋਇਆ, ਪੂਰੀ ਜਾਂਚ ਨਹੀਂ ਕੀਤੀ ਕਿ ਦੰਗਾ ਕਿਹਨੇ ਸ਼ੁਰੂ ਕਰਾਇਆ, ਕਿਹਨੇ ਨਹੀਂ ਕਰਾਇਆ, ਪਰ ਬਿਨਾਂ ਗੱਲ ਤੋਂ ਹੀ, ਬਿਨਾਂ ਕੋਈ ਜਾਂਚ ਕੀਤੇ ਡਿਕਲੇਅਰ ਕਰ ਦਿੱਤਾ ਗਿਆ ਕਿ ਵੀ ਇਹ ਮੁਸਲਮਾਨ ਹੈ ਤੇ ਇਹਨਾਂ ਹੀ ਕੀਤਾ ਹੋਏਗਾ ਤੇ ਇਹਨਾਂ ਦੇ ਘਰ ਤੋੜ ਦਿਓ। ਬੜੇ ਵੱਡੇ ਲੈਵਲ ਦੇ ਉੱਤੇ ਯੂਪੀ ਦੇ ਵਿੱਚ ਇੱਕ ਵਰਕਸ਼ਾਪ ਉਹਨਾਂ ਦੀ ਬਣੀ ਦੀ, ਮਤਲਬ ਨਜ਼ਰ ਆਉਂਦਾ ਪਿਆ ਤੁਹਾਨੂੰ ਕਿ ਉਹ ਵਿਚਾਰਧਾਰਾ ਦੇਸ਼ ਵਿੱਚ ਭਾਈਚਾਰਾ ਨਹੀਂ ਕਾਇਮ ਹੋਣ, ਜਿਹਦੇ ਕਰਕੇ ਅੱਜ ਤੱਕ ਉੱਥੋਂ ਦੇ ਮਾਹੌਲ ਖਰਾਬ ਬਣੇ ਪਏ ਆ। ਖਰਾਬ ਬਣੇ ਤੇ ਜਿਹਦੇ ਜਦੋਂ ਦੇਸ਼ ਦੇ ਮਾਹੌਲ ਸਹੀ ਨਹੀਂ ਹੋਣੇ, ਇਕਨੋਮੀ ਕਦੀ ਸਟੇਬਲ ਨਹੀਂ ਹੋਣੀ, ਤੇ ਜਦੋਂ ਕਦੀ ਇਕਨੋਮੀ ਨਹੀਂ ਸਟੇਬਲ ਹੋਣੀ ਤੇ ਤੁਹਾਡਾ ਦੇਸ਼ ਕਦੀ ਕਿਸੇ ਵੀ ਕੀਮਤ ਤੇ ਜੋ ਮਰਜ਼ੀ ਕਰ ਲਓ, ਉਹ ਤਰੱਕੀ ਕਰ ਹੀ ਨਹੀਂ ਸਕਦਾ। ਤੇ ਇਸ ਕਰਕੇ ਮਤਲਬ ਬੜੀ ਅਹਿਮ ਚੀਜ਼ ਹੈ ਕਿ ਜਿਹੜੇ ਲੋਕਾਂ ਦੇ ਹੱਥ 'ਚ ਸਾਡਾ ਸੰਵਿਧਾਨ ਹੈ ਲਾਗੂ ਕਰਨ ਲਈ, ਉਹ ਕਿਸੇ ਵੀ ਕੀਮਤ ਦੇ ਉੱਤੇ ਲਾਗੂ ਕਰਨਾ ਨਹੀਂ ਦੇਣਾ ਚਾਹੁੰਦੇ, ਕਿਉਂਕਿ ਉਹ ਉਸ ਦੇਸ਼ ਦੇ ਵਿੱਚ ਜਿਹੜਾ ਪਹਿਲਾਂ ਇੱਕ ਲਾਅ ਚੱਲਦਾ ਸੀ ਬ੍ਰਾਹਮਣਵਾਦੀ ਲੋਕਾਂ ਦਾ, ਮਨੁਸਮ੍ਰਿਤੀ ਦਾ ਲਾਅ, ਜਿਹੜਾ ਕਹਿੰਦਾ ਸ਼ੁਦਰਾਇ ਮਤੀ ਨਾ ਦਦਿਆਂ ਨੂੰ, ਕਿ ਜਿਹੜਾ ਕਹਿੰਦਾ ਕਿ ਇਹਨਾਂ ਨੂੰ ਕਦੀ ਜਿਹੜਾ ਮਨੁਸਮ੍ਰਿਤੀ ਦਾ ਜਿਹੜਾ ਲਾਅ ਸੀ, ਜਿਹੜਾ ਕਿ ਸੰਵਿਧਾਨ ਦੇ ਬਿਲਕੁਲ ਐਂਟੀ, ਗੈਰ ਮਾਨਵੀ ਤਰੀਕੇ ਨਾਲ ਦੇਸ਼ ਦੇ ਉੱਤੇ ਮਤਲਬ ਪ੍ਰਸ਼ਾਸਨ ਚਲਾਉਣ ਦੀ ਮੰਗ ਕਰਦਾ, ਇਹ ਉਹਨੂੰ ਮੰਨਦੇ ਆ। ਤਾਂ ਹੀ ਕਾਰਨ ਹੈ ਕਿ ਮਤਲਬ ਅੱਜ ਤੱਕ ਕਦੀ ਭਾਈਚਾਰਾ ਸਮਾਜ ਵਿੱਚ ਕਦੀ ਪੈਦਾ ਹੋ ਹੀ ਨਹੀਂ ਸਕਿਆ। ਉਸ ਤੋਂ ਬਾਅਦ ਜਿਹੜੀ ਬੜੀ ਵੱਡੀ ਚੀਜ਼ ਇਹ ਵਾ ਕਿ ਕਿ ਇਹਦੇ ਵਿੱਚ ਕੀ ਕਰਨਾ ਚਾਹੀਦਾ ਜੇ ਲਾਗੂ ਨਹੀਂ ਕਰ ਪਾ ਰਹੇ, ਜੇ ਸਾਡੇ ਦੇਸ਼ ਦੇ ਵਿੱਚ ਸੌਰੀ ਲਾਗੂ ਕਰਦੇ ਨਹੀਂ ਪਏ, ਲਾਗੂ ਹੋ ਨਹੀਂ ਰਿਹਾ ਸੰਵਿਧਾਨ ਤੇ ਚੰਗੇ ਤਰੀਕੇ ਪਝੱਤਰ ਸਾਲ ਹੋਣ ਦੇ ਬਾਵਜੂਦ ਵੀ ਪਝੱਤਰਵੀਂ ਵਰ੍ਹੇਗੰਢ ਮਨਾਈ ਜਾ ਰਹੀ ਆ, ਪਰ ਨਾ ਤੇ ਸਾਡੀ ਸਰਕਾਰ ਕੁਛ ਕੰਮ ਕਰਦੀ ਨਜ਼ਰ ਆਉਂਦੀ ਪਈ। ਜਦੋਂ ਮੈਂ ਸ਼ੁਰੂ ਤੋਂ ਹੀ ਇਹ ਗੱਲ ਕਹੀ, ਸਰਕਾਰ ਨੇ ਇੱਕ ਪ੍ਰੋਗਰਾਮ ਬਣਾਇਆ ਹਮਾਰਾ ਸੰਵਿਧਾਨ ਹਮਾਰਾ ਸਵਾਭਿਮਾਨ। ਹੁਣ ਦੇਖੋ ਇਹ ਸ਼ੁਰੂ ਕੀਤਾ ਹੋਇਆ ਵਾ ਛੱਬੀ ਨਵੰਬਰ ਦਾ, ਤੇ ਉਦੋਂ ਤੋਂ ਲੈ ਕੇ ਅੱਜ ਨਵੰਬਰ, ਦਸੰਬਰ, ਜਨਵਰੀ, ਫਰਵਰੀ, ਹੁਣ ਮਾਰਚ ਆਉਣ ਵਾਲੀ ਹੈ। ਹੁਣ ਅੱਜ ਤੱਕ ਸੈਂਟਰ ਗਵਰਨਮੈਂਟ ਵੱਲੋਂ ਕੋਈ ਵੀ ਇੱਦਾਂ ਦਾ ਪ੍ਰੋਗਰਾਮ ਮੈਨੂੰ ਤੇ ਖੈਰ ਨਜ਼ਰ ਨਹੀਂ ਆਇਆ। ਹੋ ਸਕਦਾ ਜੇ ਦਰਸ਼ਕਾਂ ਨੂੰ ਕੋਈ ਨਜ਼ਰ ਆਉਂਦਾ ਹੋਵੇ ਤੇ ਮੈਨੂੰ ਜ਼ਰੂਰ ਕਮੈਂਟ ਵਿੱਚ ਦੱਸਣ ਕਿ ਅੱਜ ਤੱਕ ਮੈਨੂੰ ਕੋਈ ਇੱਦਾਂ ਦਾ ਪ੍ਰੋਗਰਾਮ ਨਹੀਂ ਨਜ਼ਰ ਆਇਆ ਜਿਹਦੇ ਵਿੱਚ ਸੰਵਿਧਾਨ ਨੂੰ ਮਤਲਬ ਕਿ ਲੋਕਾਂ ਤੱਕ ਪਹੁੰਚਾਇਆ ਹੋਵੇ, ਕਿਉਂਕਿ ਇਹਦੇ ਵਿੱਚ ਇਹਨਾਂ ਨੇ ਟੀਚਾ ਇਹ ਬਣਾਇਆ ਹੈ ਕਿ ਆਪਾਂ ਭਾਰਤੀ ਸੰਵਿਧਾਨ ਦੀ ਜਿਹੜੀ ਪ੍ਰੀਐਮਬਲ ਆ, ਪ੍ਰੀਐਮਬਲ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਲੈ ਕੇ ਜਾਵਾਂਗੇ, ਵੱਧ ਤੋਂ ਵੱਧ ਘਰ ਘਰ ਤੱਕ ਬੱਚਿਆਂ ਨੂੰ ਸਿਖਾਵਾਂਗੇ, ਤੇ ਪਰ ਉਹ ਅੱਜ ਤੱਕ ਏਦਾਂ ਨਹੀਂ ਹੋਇਆ। ਉਹਦੇ ਉਹਦੇ ਉਲਟ ਉਲਟ ਜਦੋਂ ਪਝੱਤਰਵੀਂ ਵਰ੍ਹੇਗੰਢ ਦੇ ਵਿੱਚ ਇੱਕ ਬੜਾ ਵੱਡਾ ਕਾਂਡ ਹੋਇਆ ਅੰਮ੍ਰਿਤਸਰ ਦੇ ਵਿੱਚ, ਮੈਂ ਵੀ ਅੰਮ੍ਰਿਤਸਰ ਤੋਂ ਹੀ ਗੱਲ ਕਰ ਰਿਹਾ ਇਸ ਟਾਈਮ। ਅੰਮ੍ਰਿਤਸਰ ਦੇ ਵਿੱਚ ਗੋਲਡਨ ਟੈਂਪਲ ਦੇ ਜਿਹੜੀ ਕੰਪਲੈਕਸ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਇੱਕ ਮੂਰਤੀ ਲੱਗੀ ਹੋਈ ਹੈ, ਤੇ ਗੋਲਡਨ ਕੰਪਲੈਕਸ ਨਹੀਂ ਕਹਿ ਸਕਦੇ, ਮਤਲਬ ਉਹਦੇ ਆਲੇ ਦੁਆਲੇ ਕਿਤੇ ਉਸ ਏਰੀਏ ਦੇ ਵਿੱਚ, ਤੇ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਉੱਤੇ ਕੋਈ ਕੋਈ ਬੰਦਾ ਬ੍ਰਾਹਮਣਵਾਦੀ ਤਾਕਤਾਂ ਦੇ ਬਹਿਕਾਵੇ ਚ ਆ ਕੇ ਉਹ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਨੂੰ ਤੋੜਦਾ ਪਿਆ ਵਾ, ਉਹ ਜਿਹੜਾ ਸੰਵਿਧਾਨ ਦੀ ਪ੍ਰੀਐਮਬਲ ਉੱਤੇ ਬਣੀ ਪਈ ਆ ਉਹਨੂੰ ਅੱਗ ਲਗਾਉਂਦਾ ਪਿਆ ਵਾ। ਤੇ ਸਾਥੀਓ ਇਹਦੇ ਵਿੱਚ ਹੁਣ ਉਸ ਦੌਰਾਨ ਕੀ ਹੋਇਆ ਵਾ, ਇੱਥੋਂ ਹੀ ਇਹ ਪਤਾ ਲੱਗਦਾ ਕਿ ਦੇਸ਼ ਨੇ ਜੇ ਜੇ ਸਾਡੀ ਸਰਕਾਰ ਨੇ ਜੇ ਵਾਕਈ ਪਝੱਤਰਵੀਂ ਵਰ੍ਹੇਗੰਢ ਮਨਾਉਣ ਵਾਸਤੇ ਲੋਕਾਂ ਤੱਕ ਇੱਕ ਮੈਸੇਜ ਪਹੁੰਚਾਇਆ ਹੁੰਦਾ, ਲੋਕਾਂ ਨੂੰ ਦੱਸਿਆ ਹੁੰਦਾ ਕਿ ਵੀ ਸੰਵਿਧਾਨ ਕੀ ਆ ਕੀ ਨਹੀਂ ਆ, ਸੰਵਿਧਾਨ ਵਿੱਚ ਤੁਹਾਡੇ ਰਾਈਟ ਕੀ ਆ, ਸੰਵਿਧਾਨ ਬਣਾਉਣ ਵਾਲੇ ਲੋਕਾਂ ਦੀ ਵਿਚਾਰਧਾਰਾ ਕੀ ਆ, ਤੇ ਇੱਦਾਂ ਦੀ ਹਰਕਤਾਂ ਕਦੀ ਵੀ ਕੋਈ ਕੋਈ ਵੀ ਸ਼ਖਸ ਕਿਸੇ ਦੇ ਬਹਿਕਾਵੇ ਵਿੱਚ ਨਹੀਂ ਆ ਸਕਦਾ। ਉਹਦੇ ਉਹਦੇ ਬਜਾਏ ਉਸ ਦੌਰਾਨ ਅਸੀਂ ਇੱਕ ਪੀ ਪੀ I D ਵੱਲੋਂ, People's Party of India Democratic ਵੱਲੋਂ ਅਸੀਂ ਅਸੀਂ ਜਦੋਂ ਪ੍ਰਸ਼ਾਸਨ ਨੂੰ ਜਦੋਂ ਇਹ ਗੱਲ ਹੋਈ ਆ, ਅਸੀਂ ਪ੍ਰਸ਼ਾਸਨ ਕੋਲ ਮੀਟਿੰਗ ਕੀਤੀ ਇੱਕ, ਪ੍ਰਸ਼ਾਸਨ ਨੇ ਸਾਡੇ ਸੁਝਾਅ ਮੰਗੇ। ਸੁਝਾਅ ਵਿੱਚ ਅਸੀਂ ਪ੍ਰਸ਼ਾਸਨ ਨੂੰ ਇੱਕ ਗੱਲ ਕਹੀ, ਚਲੋ ਮੰਨੀ ਵੀ ਪ੍ਰਸ਼ਾਸਨ ਨੇ, ਲੋਕਲ ਪ੍ਰਸ਼ਾਸਨ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੇ, ਅਸੀਂ ਉਹਨਾਂ ਨੂੰ ਕਿਹਾ ਕਿ ਦੇਖੋ ਸਭ ਤੋਂ ਵੱਡੀ ਕਮੀ ਇਹ ਵਾ ਕਿ ਸਾਡੇ ਦੇਸ਼ ਦੇ ਲੋਕ ਸਾਡੇ ਸੰਵਿਧਾਨ ਨੂੰ ਜਾਣਦੇ ਹੀ ਨਹੀਂ ਤੇ ਸੰਵਿਧਾਨ ਨੂੰ ਬਣਾਉਣ ਵਾਲਿਆਂ ਦੀ ਵਿਚਾਰਧਾਰਾ ਦਾ ਉਹਨਾਂ ਨੂੰ ਪਤਾ ਹੀ ਨਹੀਂ ਹੈ, ਤੇ ਇਸ ਕਰਕੇ ਇਮੀਡੀਏਟਲੀ ਸਾਨੂੰ ਚਾਹੀਦਾ ਵਾ ਕਿ ਇਹ ਸੰਵਿਧਾਨ ਨੂੰ ਲੋਕਾਂ ਤੱਕ ਪੜ੍ਹਾਇਆ ਜਾਵੇ, ਬੱਚਿਆਂ ਤੱਕ, ਬੱਚਿਆਂ ਤੋਂ ਛੋਟੀਆਂ ਵੱਡੀਆਂ ਕਲਾਸਾਂ ਤੱਕ, ਜਗ੍ਹਾ ਜਗ੍ਹਾ ਤੇ। ਲੇਕਿਨ ਚਲੋ ਬਾਕੀ ਸਾਰਾ ਕੁਝ ਤੇ ਉਹਨਾਂ ਨੇ ਫਿਲਹਾਲ ਨਹੀਂ ਹਲੇ, ਪਰ ਇੱਕ ਗੱਲ ਸਾਡੀ ਮੰਨੀ ਗਈ ਹੈ ਕਿ ਸਕੂਲਾਂ ਦੇ ਵਿੱਚ, ਅੰਮ੍ਰਿਤਸਰ ਦੇ ਸਕੂਲਾਂ ਦੇ ਵਿੱਚ ਐਜ਼ ਅ ਪਾਇਲਟ ਪ੍ਰੋਜੈਕਟ ਉਹ ਸੰਵਿਧਾਨ ਦੀ ਜਿਹੜੀ ਪ੍ਰਸਤਾਵਨਾ ਉਹ ਪੜ੍ਹਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਤੇ ਹੁਣ ਜਿਹੜੀ ਸਾਡੀ ਇਹ ਵਾ ਕਿ ਪੂਰੇ ਦੇਸ਼ ਦੇ ਵਿੱਚ ਵੈਸੇ ਅਸੀਂ ਜਿਹੜੀ ਜਿਹੜਾ ਬੀ ਐਸ ਫੋਰ ਦਾ ਅਭਿਆਨ ਸੀ ਬਾਮਸੇਫ ਨੇ ਜਿਹੜਾ ਚਲਾਇਆ ਸੀ, ਉਹ ਤੋਂ ਬੜੇ ਪ੍ਰੇਰਿਤ ਅਸੀਂ, ਉਹ ਤੋਂ ਪ੍ਰੇਰਿਤ ਹੋ ਕੇ ਉਸ ਅਭਿਆਨ ਦੇ ਤੇ ਅਸੀਂ ਅਸੀਂ ਵੀ ਲੋਕਾਂ ਨੂੰ ਘਰ ਘਰ ਤੱਕ ਸੰਵਿਧਾਨ ਦਾ ਜਿਹੜਾ ਮੈਸੇਜ ਲੈ ਕੇ ਜਾ ਰਹੇ ਹਾਂ। ਤੇ ਹੁਣ ਜਿਹੜਾ ਇਹ ਪ੍ਰਸ਼ਾਸਨਿਕ ਤੌਰ ਤੇ ਹੋਣਾ, ਇਹਦੇ ਲਈ ਲੋਕਾਂ ਦੀ ਜ਼ਿੰਮੇਵਾਰੀ ਹੈ, ਸਾਡੇ ਸਮਾਜ ਦੀ ਜ਼ਿੰਮੇਵਾਰੀ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਇੱਕ ਇੱਕ ਤੇ ਲੋਕਾਂ ਨੂੰ ਆਪਣੇ ਲੈਵਲ ਤੇ ਜਾਗਰਤ ਕਰਨਾ ਚਾਹੀਦਾ ਸਾਨੂੰ ਕਿ ਸੰਵਿਧਾਨ ਸਾਡਾ ਕੀ ਹੈ, ਸੰਵਿਧਾਨ ਨੂੰ ਬਣਾਉਣ ਵਾਲਿਆਂ ਦੀ ਵਿਚਾਰਧਾਰਾ ਕੀ ਹੈ, ਸੰਵਿਧਾਨ ਦਾ ਟੀਚਾ ਕੀ ਹੈ, ਜਿਹੜਾ ਅਸੀਂ ਬਰਾਬਰੀ ਵਾਲਾ ਭਾਈਚਾਰੇ ਵਾਲਾ ਸਮਾਜ ਬਣਾਉਣਾ ਚਾਹੁੰਦੇ ਹਾਂ, ਇਹਦੀ ਮਤਲਬ ਇਹਦਾ ਮੈਸੇਜ ਲੋਕਾਂ ਤੱਕ ਲੈ ਕੇ ਜਾਣਾ ਚਾਹੀਦਾ। ਹੁਣ ਜੇ ਅਸੀਂ ਇਸ ਇਸ ਚੀਜ਼ 'ਚ ਕਾਮਯਾਬ ਹੁੰਦੇ
सर, समय हमारा समाप्त हो रहा है। समाप्त हो रहा है।
ਇਸ ਚੀਜ਼ 'ਚ ਜੇ ਅਸੀਂ ਕਾਮਯਾਬ ਹੁੰਦੇ ਹਾਂ ਤੇ ਮੈਨੂੰ ਉਮੀਦ ਹੈ ਕਿ ਅੱਗੇ ਤੋਂ ਕੋਈ ਵੀ ਇੱਦਾਂ ਦਾ ਕੰਮ ਜਿਹੜੇ ਵੀ ਗੈਰ ਸੰਵਿਧਾਨ ਦੇ ਖਿਲਾਫ ਜੋ ਘਟਨਾਵਾਂ ਘਟੀਆਂ, ਇਹ ਨਹੀਂ ਘਟਣਗੀਆਂ ਤੇ ਜਿਹੜਾ ਸੰਵਿਧਾਨ ਇਸ ਦੇਸ਼ 'ਚ ਲਾਗੂ ਹੋ ਸਕੇਗਾ। ਤੇ ਦੂਸਰੀ ਗੱਲ ਕਿ ਜਿਹੜਾ ਸਮਾਜ ਜਿਹੜਾ ਸਮਾਜਿਕ ਭਾਈਚਾਰਾ, ਨਿਆਂ ਦਾ ਜਿਹੜਾ ਸਮਾਜ, ਉਹਦੀ ਸਿਰਜਣਾ ਹੋ ਸਕੇਗੀ। ਇਸ ਦੇ ਨਾਲ ਹੀ ਮੈਂ ਆਪਣੀ ਗੱਲਾਂ ਨੂੰ ਵਿਰਾਮ ਦਿੰਦੇ ਹੋਏ ਮੈਂ ਇੱਕ ਲਾਸਟ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਸਾਡੇ ਸਮਾਜ ਨੂੰ ਕਿ ਬਾਬਾ ਸਾਹਿਬ ਅੰਬੇਡਕਰ ਜਿਹੜੇ ਬਾਬਾ ਸਾਹਿਬ ਅੰਬੇਡਕਰ ਇਹ ਕਹਿੰਦੇ ਕਿ ਸਾਨੂੰ ਸੰਵਿਧਾਨਿਕ ਤਰੀਕੇ ਦੇ ਨਾਲ ਹੀ ਦੇਸ਼ ਵਿੱਚ ਆ ਜਿਹੜੀ ਜਿਹੜੀ ਬਰਾਬਰੀ, ਭਾਈਚਾਰੇ ਨੂੰ, ਨਿਆਂ ਨੂੰ ਸਾਬਿਤ ਕਰ ਸਕਦੇ ਹਾਂ। ਤੇ ਸੰਵਿਧਾਨਿਕ ਤਰੀਕਾ ਕੀ ਆ, ਇਹ ਸਾਨੂੰ ਵੱਧ ਤੋਂ ਵੱਧ ਸਿੱਖਣਾ ਚਾਹੀਦਾ ਵਾ, ਕਿਉਂਕਿ ਹੁਣ ਤੇ ਵੈਸੇ ਆਪਾਂ ਚਰਚਾ ਕਰਨ ਲਈ ਇਕੱਠੇ ਹੋਏ ਸੀ। ਸੰਵਿਧਾਨ ਵਿੱਚ ਕਿਹੜੀ ਕਿਹੜੇ ਐਸੀ ਗੱਲਾਂ ਵਾ ਜਿਹੜੀਆਂ ਸਾਨੂੰ ਮਾਰਗਦਰਸ਼ਨ ਕਰਦੀਆਂ ਚੰਗਾ ਸਮਾਜ ਨਿਰਮਾਣ ਕਰਨ ਲਈ, ਉਹ ਅਸੀਂ ਸੰਵਿਧਾਨ ਨੂੰ ਵੱਧ ਤੋਂ ਵੱਧ ਅਸੀਂ ਉਹਨੂੰ ਪੜ੍ਹੀਏ, ਉਹਨੂੰ ਜਾਣੀਏ, ਵੱਧ ਤੋਂ ਵੱਧ ਬੱਚਿਆਂ ਤੱਕ, ਨਵੀਂ ਪੀੜ੍ਹੀ ਤੱਕ, ਰਿਸ਼ਤੇਦਾਰਾਂ ਤੱਕ, ਆਂਢੀਆਂ ਗੁਆਂਢੀਆਂ ਤੱਕ ਉਹਨੂੰ ਲੈ ਕੇ ਜਾਈਏ, ਦੱਸੀਏ। ਤੇ ਦੂਜਾ ਸਮਾਜਿਕ ਲੈਵਲ ਤੇ ਬੜੇ ਵੱਡੇ ਪੱਧਰ ਤੇ ਸਾਨੂੰ ਚਾਹੀਦਾ ਵਾ ਕਿ ਪ੍ਰਸ਼ਾਸਨ ਦੇ ਉੱਤੇ ਹਰ ਆਪਣੇ ਹਰ ਲੈਵਲ ਦੇ ਉੱਤੇ ਸਾਨੂੰ ਚਾਹੀਦਾ ਪ੍ਰਸ਼ਾਸਨ ਦੇ ਨਾਲ ਗੱਲ ਕਰਕੇ ਪ੍ਰਸ਼ਾਸਨ ਕੋਲੋਂ ਇਹ ਕੰਮ ਕਰਾਉਣਾ ਚਾਹੀਦਾ, ਕਿਉਂਕਿ ਜੋ ਪ੍ਰਸ਼ਾਸਨ ਕਰ ਸਕਦਾ ਵਾ ਉਹ ਸਾਡੇ ਆਮ ਲੋਕਾਂ ਲਈ ਕਰਨਾ ਥੋੜਾ ਮੁਸ਼ਕਲ ਹੋ ਜਾਂਦਾ, ਪ੍ਰਸ਼ਾਸਨਿਕ ਤੌਰ ਤੇ ਜਲਦੀ ਹੋ ਸਕਦਾ, ਪਰ ਪ੍ਰਸ਼ਾਸਨ ਕੋਲੋਂ ਤੁਸੀਂ ਕਰਵਾ ਸਕਦੇ ਜੇ, ਸਮਾਜ ਕਰਵਾ ਸਕਦਾ। ਤੇ ਮੈਂ ਤਾਂ ਇਹੀ ਕਹਾਂਗਾ ਕਿ ਅਸੀਂ ਜਿੱਦਾਂ ਅੰਮ੍ਰਿਤਸਰ ਵਿੱਚ ਜਿਹੜਾ ਸੰਵਿਧਾਨ ਨੂੰ, ਪ੍ਰਸਤਾਵਨਾ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਵਾ ਪ੍ਰਸ਼ਾਸਨ ਵੱਲੋਂ, ਅਸੀਂ ਅਸੀਂ ਚਾਹੁੰਦੇ ਹਾਂ ਕਿ ਪੂਰੇ ਦੇਸ਼ ਦੇ ਵਿੱਚ ਵੀ ਇਹਨੂੰ ਲਾਗੂ ਕਰਕੇ ਤੇ ਤਾਂ ਕਿ ਲੋਕਾਂ 'ਚ ਜਾਗਰਤੀ ਪੈਦਾ ਹੋ ਸਕੇ। ਤੇ ਜਿੰਨੀ ਜ਼ਿਆਦਾ ਜਾਗਰਤੀ ਹੋਏਗੀ ਤੇ ਜਿਹੜਾ ਜਿਸ ਜਿਹੜਾ ਸੁਪਨਾ ਲੈ ਕੇ ਬਾਬਾ ਸਾਹਿਬ ਅੰਬੇਡਕਰ ਨੇ ਗੁਰੂ ਰਵਿਦਾਸ ਜੀ ਦਾ ਜਿਹੜਾ ਬੇਗਮਪੁਰੇ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਵਾਲਾ ਜਿਹੜਾ ਸਮਾਜ ਬਣਾਉਣਾ ਚਾਹੁੰਦੇ ਸੀ, ਜਿਹੜਾ ਜਿਹਦੀ ਜਿਹਦੀ ਨੀਂਹ ਜਿਹੜੀ ਭਾਰਤੀ ਸੰਵਿਧਾਨ ਵਿੱਚ ਰੱਖੀ ਆ, ਉਹਨੂੰ ਹੀ ਲਾਗੂ ਕਰਾ ਸਕਦੇ ਹਾਂ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ। ਤੇ ਜਿਹੜੇ ਵੀ ਐਮਐਨਟੀ ਨਿਊਜ਼ ਦੇ ਦਰਸ਼ਕ ਨੇ, ਉਹਨਾਂ ਨੂੰ ਮੇਰੀ ਬੇਨਤੀ ਹੋਏਗੀ ਕਿ ਐਮਐਨਟੀ ਨਿਊਜ਼ ਦੇ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ, ਤਾਂ ਕਿ ਜਿਹੜੀ ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਜਿਹੜੀ ਘਰ ਘਰ ਤੱਕ ਜਾ ਸਕੇ ਤੇ ਅਸੀਂ ਇਸ ਦੇਸ਼ ਦੇ ਵਿੱਚ ਬ੍ਰਾਹਮਣਵਾਦੀ ਵਿਚਾਰਧਾਰਾ ਨੂੰ ਜੜੋਂ ਪੁੱਟ ਕੇ ਤੇ ਇੱਥੇ ਬਰਾਬਰੀ ਤੇ ਭਾਈਚਾਰੇ ਵਾਲਾ ਸਮਾਜ ਬਣਾ ਸਕੀਏ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ।